ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਦੋਸਤੋ, ਕਹਿੰਦੇ ਹਨ ਕਿ ਮਾਂ-ਪਿਓ ਉਹ ਦਰਖਤ ਹੁੰਦੇ ਹਨ ਜਿਨ੍ਹਾਂ ਦੀ ਛਾਂ ਹੇਠਾਂ ਅਸੀਂ ਚੈਨ ਨਾਲ ਵੱਧਦੇ ਫੁੱਲਦੇ ਹਾਂ। ਉਹ ਆਪਣੀਆਂ ਖੁਸ਼ੀਆਂ ਨੂੰ ਤਿਆਗ ਕੇ ਹਰ ਮੁਸ਼ਕਲ ਨੂੰ ਸਹਿੰਦੇ ਹਨ, ਸਿਰਫ ਇਸ ਲਈ ਕਿ ਉਹਨਾਂ ਦੇ ਬੱਚੇ ਖੁਸ਼ ਰਹਿ ਸਕਣ। ਜੀਵਨ ਦੇ ਬੁਢਾਪੇ ਵਿੱਚ ਉਹ ਸਿਰਫ ਇੰਨਾ ਹੀ ਚਾਹੁੰਦੇ ਹਨ ਕਿ ਉਹਨਾਂ ਦੀ ਮਿਹਨਤ ਅਤੇ ਪਿਆਰ ਦਾ ਫਲ ਉਹਨਾਂ ਦੇ ਬੱਚਿਆਂ ਦੇ ਰੂਪ ਵਿੱਚ ਮਿਲੇ, ਜੋ ਉਹਨਾਂ ਦਾ ਸਹਾਰਾ ਬਣ ਸਕਣ। ਦੋਸਤੋ, ਮਾਂ-ਪਿਓ ਕੋਈ ਭਾਰ ਨਹੀਂ ਹੁੰਦੇ, ਸਗੋਂ ਉਹ ਪਰਿਵਾਰ ਦੀ ਨੀਂਹ ਹੁੰਦੇ ਹਨ। ਉਹਨਾਂ ਦੀ ਮਮਤਾ ਨਿਸ਼ਕਾਮ ਹੁੰਦੀ ਹੈ ਅਤੇ ਉਹਨਾਂ ਦੀ ਮੌਜੂਦਗੀ ਘਰ ਨੂੰ ਮੰਦਰ ਬਣਾਉਂਦੀ ਹੈ, ਜੋ ਉਹਨਾਂ ਦੇ ਨਾਲ ਖੜ੍ਹਾ ਰਹਿੰਦਾ ਹੈ। ਉਹ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਇਕੱਲਾ ਮਹਿਸੂਸ ਨਹੀਂ ਕਰਦੇ। ਸਮਾਂ ਰਹਿੰਦਿਆਂ ਮਾਂ-ਪਿਓ ਦੀ ਮਮਤਾ ਨੂੰ ਸਮਝੋ, ਕਿਉਂਕਿ ਉਹਨਾਂ ਦਾ ਪਿਆਰ ਕਦਰਯੋਗ ਹੁੰਦਾ ਹੈ। ਜਿਨ੍ਹਾਂ ਕੋਲ ਮਾਂ-ਪਿਓ ਹੁੰਦੇ ਹਨ, ਉਹ ਅਸਲ ਵਿੱਚ ਅਮੀਰ ਹੁੰਦੇ ਹਨ। ਉਹਨਾਂ ਨੂੰ ਕਦੇ ਵੀ ਨਾ ਗਵਾਓ, ਕਿਉਂਕਿ ਉਹਨਾਂ ਦੀਆਂ ਦੁਆਵਾਂ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਹੁੰਦੀਆਂ ਹਨ। ਸੋ ਦੋਸਤੋ, ਅੱਜ ਦੀ ਸਾਡੀ ਕਹਾਣੀ ਵੀ ਇੱਕ ਅਜਿਹੀ ਮਾਂ ਦੀ ਹੈ ਜਿਸ ਨੇ ਆਪਣਾ ਸਭ ਕੁਝ ਆਪਣੇ ਪੁੱਤ ਅਤੇ ਉਸ ਦੀ ਘਰਵਾਲੀ ਲਈ ਕੁਰਬਾਨ ਕਰ ਦਿੱਤਾ।
ਪਰ ਬਦਲੇ ਵਿੱਚ ਪੁੱਤ।
ਪੁੱਤ ਅਤੇ ਘਰਵਾਲੀ ਨੇ ਉਹਨਾਂ ਨੂੰ ਅਪਮਾਨ, ਤਿਰਸਕਾਰ ਅਤੇ ਧੋਖੇ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ। ਸੁਰਜੀਤ ਕੌਰ ਜੀ ਆਪਣੇ ਛੋਟੇ ਜਿਹੇ ਕਮਰੇ ਵਿੱਚ ਬੈਠੀ ਹੋਈ ਸੀ, ਜਿੱਥੇ ਇੱਕ ਕੋਨੇ ਵਿੱਚ ਉਹਨਾਂ ਦਾ ਬਿਸਤਰਾ ਪਿਆ ਸੀ ਅਤੇ ਇੱਕ ਛੋਟੀ ਜਿਹੀ ਅਲਮਾਰੀ ਸੀ। ਉਹਨਾਂ ਕੋਲ ਸਮਾਂ ਕੱਟਣ ਲਈ ਸਿਰਫ ਇੱਕ ਪੁਰਾਣਾ ਰੇਡੀਓ ਸੀ, ਜੋ ਹੁਣ ਕਦੇ-ਕਦੇ ਹੀ ਚੱਲਦਾ ਸੀ। ਉਹ ਸਾਰਾ ਦਿਨ ਇਕੱਲੇਪਣ ਵਿੱਚ ਗੁਜ਼ਾਰ ਦਿੰਦੀ ਅਤੇ ਜਦੋਂ ਸ਼ਾਮ ਹੁੰਦੀ ਤਾਂ ਰਸੋਈ ਵਿੱਚ ਜਾ ਕੇ ਆਪਣੀ ਨੂੰਹ ਲਵਪ੍ਰੀਤ ਨੂੰ ਪੁੱਛਦੀ ਹੈ, ਬੇਟਾ, ਕੋਈ ਕੰਮ ਹੈ ਤਾਂ ਦੱਸ, ਮੈਂ ਕਰ ਦਿੰਦੀ ਹਾਂ। ਲਵਪ੍ਰੀਤ ਨੇ ਹਮੇਸ਼ਾ ਦੀ ਤਰ੍ਹਾਂ ਰੁੱਖੇਪਨ ਨਾਲ ਜਵਾਬ ਦਿੱਤਾ, ਮੰਮੀ ਜੀ, ਤੁਹਾਡੇ ਤੋਂ ਕੁਝ ਨਹੀਂ ਹੋਣਾ, ਤੁਸੀਂ ਆਰਾਮ ਕਰੋ, ਮੈਂ ਆਪੇ ਸਭ ਕਰ ਲਵਾਂਗੀ। ਸੁਰਜੀਤ ਕੌਰ ਜੀ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਈ। ਸ਼ਾਮ ਨੂੰ ਜਦੋਂ ਹਰਸ਼ਿੰਦਰ ਦਫ਼ਤਰ ਤੋਂ ਘਰ ਆਇਆ ਤਾਂ ਸੁਰਜੀਤ ਕੌਰ ਜੀ ਨੇ ਕਿਹਾ, ਬੇਟਾ, ਤੇਰੇ ਪਾਪਾ ਦੀ ਤਸਵੀਰ ਥੱਲੇ ਡਿੱਗ ਕੇ ਟੁੱਟ ਗਈ ਹੈ। ਜਦੋਂ ਮੈਂ ਚੁੱਕੀ ਤਾਂ ਹੱਥ ਵਿੱਚ ਕੱਚ ਦਾ ਟੁਕੜਾ ਚੁੱਭ ਗਿਆ। ਮੈਨੂੰ ਤਾਂ ਠੀਕ ਤਰ੍ਹਾਂ ਦਿਖਾਈ ਨਹੀਂ ਦਿੰਦਾ, ਕੀ ਤੂੰ ਥੋੜ੍ਹਾ ਵੇਖ ਲਵੇਂਗਾ? ਅਤੇ ਜਦੋਂ ਤੈਨੂੰ ਟਾਈਮ ਮਿਲੇ ਤਾਂ ਆਪਣੇ ਪਾਪਾ ਦੀ ਤਸਵੀਰ ਵਿੱਚ ਨਵਾਂ ਫਰੇਮ ਲਵਾ ਦੇਣਾ। ਘਰ ਵਿੱਚ ਟੁੱਟੀ ਹੋਈ ਤਸਵੀਰ ਚੰਗੀ ਨਹੀਂ ਲੱਗਦੀ। ਸੁਰਜੀਤ ਕੌਰ ਜੀ ਹੋਰ ਕੁਝ ਕਹਿੰਦੀ ਕਿ ਹਰਸ਼ਿੰਦਰ ਨੇ ਗੁੱਸੇ ਵਿੱਚ ਕਿਹਾ, ਮਾਂ, ਤੁਹਾਨੂੰ ਲੋੜ ਕੀ ਸੀ ਪਿਤਾ ਜੀ ਦੀ ਤਸਵੀਰ ਨੂੰ ਵਾਰ-ਵਾਰ ਉਤਾਰਨ ਦੀ? ਪਰ ਬੇਟਾ। ਮਾਂ ਪਲੀਜ਼, ਤੂੰ ਮੈਨੂੰ ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ ਲਈ ਪਰੇਸ਼ਾਨ ਨਾ ਕਰਿਆ ਕਰ। ਮੈਂ ਦਫ਼ਤਰ ਤੋਂ ਥੱਕਿਆ ਆਉਂਦਾ ਹਾਂ, ਥੋੜ੍ਹਾ ਆਰਾਮ ਵੀ ਕਰ ਲੈਣ ਦਿਓ। ਇਹ ਕਹਿ ਕੇ ਹਰਸ਼ਿੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਸੁਰਜੀਤ ਕੌਰ ਜੀ ਦੇ ਦਿਲ ਵਿੱਚ ਇੱਕ ਚੀਸ ਉੱਠੀ। ਉਹਨਾਂ ਦਾ ਮਨ ਭਾਰਾ ਹੋ ਗਿਆ। ਉਸ ਦੇ ਹੱਥ ਵਿੱਚ ਕਾਫੀ ਦਰਦ ਹੋ ਰਿਹਾ ਸੀ। ਫਿਰ ਉਹ ਆਪਣੇ ਕਮਰੇ ਵਿੱਚ ਜਾ ਕੇ ਆਪਣੇ ਪਤੀ ਮਹਿੰਦਰ ਸਿੰਘ ਜੀ ਦੀ ਤਸਵੀਰ ਨੂੰ ਵੇਖ ਕੇ ਰੋਂਦੀ ਹੋਈ ਕਹਿੰਦੀ ਹੈ, ਤੁਸੀਂ ਮੈਨੂੰ ਛੱਡ ਕੇ ਕਿਉਂ ਚਲੇ ਗਏ? ਮੈਨੂੰ ਵੀ ਆਪਣੇ ਨਾਲ ਲੈ ਜਾਂਦੇ। ਇੱਥੇ ਕਿਸੇ ਨੂੰ ਮੇਰੀ ਕੋਈ ਲੋੜ ਨਹੀਂ ਹੈ। ਹੱਥ ਦਾ ਦਰਦ ਹੁਣ ਹੋਰ ਵੀ ਵੱਧ ਰਿਹਾ ਸੀ। ਫਿਰ ਕੁਝ ਸੋਚ ਕੇ ਉਹ ਉੱਠਦੀ ਹੈ ਅਤੇ ਅਲਮਾਰੀ ਦੇ ਦਰਾਜ਼ ਵਿੱਚੋਂ ਕੁਝ ਲੱਭਣ ਲੱਗਦੀ ਹੈ।
ਇੱਕ ਪੁਰਾਣੀ ਐਨਕ ਜਿਸ ਦੇ ਫਰੇਮ ਦੀ ਇੱਕ ਡੰਡੀ ਟੁੱਟੀ ਹੋਈ ਸੀ, ਉਸ ਨੂੰ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਸੁਰਜੀਤ ਕੌਰ ਜੀ ਆਪਣੀ ਐਨਕ ਨੂੰ ਥੋੜ੍ਹਾ ਸਾਫ਼ ਕਰਦੀ ਹੈ ਅਤੇ ਫਿਰ ਕੰਬਦਿਆਂ ਹੱਥਾਂ ਨਾਲ ਉਸ ਨੂੰ ਅੱਖਾਂ 'ਤੇ ਲਾ ਕੇ ਆਪਣੇ ਹੱਥ ਵਿੱਚੋਂ ਉਹ ਕੱਚ ਦਾ ਟੁਕੜਾ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਬਹੁਤ ਕੋਸ਼ਿਸ਼ ਕਰਨ 'ਤੇ ਵੀ ਜਦੋਂ ਉਹ ਟੁਕੜਾ ਨਹੀਂ ਨਿਕਲਦਾ ਤਾਂ ਥੱਕ ਕੇ ਉਹ ਸੌਂ ਜਾਂਦੀ ਹੈ। ਪਰ ਦਰਦ ਕਰਕੇ ਨੀਂਦ ਕਿਵੇਂ ਆਉਂਦੀ? ਇਸੇ ਕਰਕੇ ਉਹ ਫਿਰ ਤੋਂ ਕੋਸ਼ਿਸ਼ ਕਰਦੀ ਹੈ ਅਤੇ ਆਖਿਰਕਾਰ ਉਹ ਕੱਚ ਦਾ ਟੁਕੜਾ ਨਿਕਲ ਜਾਂਦਾ ਹੈ। ਉਹ ਰਾਤ ਸੁਰਜੀਤ ਕੌਰ ਜੀ ਨੇ ਕਿਵੇਂ ਕੱਟੀ, ਇਹ ਸਿਰਫ ਉਹਨਾਂ ਦਾ ਦਿਲ ਹੀ ਜਾਣਦਾ ਸੀ। ਦਿਨੋਂ ਦਿਨ ਪੁੱਤ ਅਤੇ ਨੂੰਹ ਦਾ ਵਿਵਹਾਰ ਹੋਰ ਵੀ ਮਾੜਾ ਹੁੰਦਾ ਜਾ ਰਿਹਾ ਸੀ। ਕਈ ਵਾਰੀ ਉਸ ਦੀ ਨੂੰਹ ਲਵਪ੍ਰੀਤ ਤਾਨਾ ਮਾਰਦੀ ਹੈ ਕਿ ਐਨੀ ਉਮਰ ਹੋ ਗਈ ਹੈ, ਫਿਰ ਵੀ ਇਸ ਤੋਂ ਇੱਕ ਥਾਂ ਟਿਕ ਕੇ ਨਹੀਂ ਬੈਠਿਆ ਜਾਂਦਾ। ਜਦੋਂ ਵੇਖੋ ਕਿਸੇ ਨਾ ਕਿਸੇ ਗੱਲ 'ਤੇ ਪਰੇਸ਼ਾਨ ਕਰਦੀ ਰਹਿੰਦੀ ਹੈ। ਹਰਸ਼ਿੰਦਰ ਵੀ ਹਮੇਸ਼ਾ ਲਵਪ੍ਰੀਤ ਦਾ ਪੱਖ ਲੈਂਦਾ ਅਤੇ ਕਹਿੰਦਾ, ਮਾਂ ਤੁਹਾਨੂੰ ਹੁਣ ਆਰਾਮ ਕਰਨਾ ਚਾਹੀਦਾ ਹੈ, ਤੁਸੀਂ ਬਸ ਆਪਣੇ ਆਪ ਨੂੰ ਸੰਭਾਲੋ, ਬਾਕੀ ਸਭ ਅਸੀਂ ਦੇਖ ਲਵਾਂਗੇ। ਪਰ ਇਹ ਸਭ ਸੁਣ ਕੇ ਸੁਰਜੀਤ ਕੌਰ ਜੀ ਦਾ ਦਿਲ ਹੋਰ ਵੀ ਜ਼ਿਆਦਾ ਟੁੱਟ ਜਾਂਦਾ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਦਿਨ ਅਜਿਹਾ ਵੀ ਆਵੇਗਾ ਕਿ ਉਹ ਆਪਣੇ ਹੀ ਘਰ ਵਿੱਚ ਪਰਾਇਆ ਮਹਿਸੂਸ ਕਰੇਗੀ। ਸੁਰਜੀਤ ਕੌਰ ਜੀ ਆਪਣੀ ਉਮਰ ਦੇ ਆਖਰੀ ਪੜਾਅ 'ਤੇ ਸਨ। ਉਹਨਾਂ ਦੇ ਵਾਲ ਚਿੱਟੇ ਹੋ ਚੁੱਕੇ ਸਨ ਅਤੇ ਮੂੰਹ 'ਤੇ ਝੁਰੜੀਆਂ ਦੀਆਂ ਲਕੀਰਾਂ ਉਹਨਾਂ ਦੀ ਜ਼ਿੰਦਗੀ ਦੇ ਸੰਘਰਸ਼ਾਂ ਦੀ ਗਵਾਹੀ ਦੇ ਰਹੀਆਂ ਸਨ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਆਪਣੇ ਪੁੱਤ ਹਰਸ਼ਿੰਦਰ ਅਤੇ ਧੀ ਜੈਸਮੀਨ ਦੀ ਪਰਵਰਿਸ਼ ਵਿੱਚ ਲਾ ਦਿੱਤੀ ਸੀ। ਪਤੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਇਕੱਲੇ ਹੀ ਦੋਵਾਂ ਬੱਚਿਆਂ ਨੂੰ ਪਾਲਿਆ। ਨਾ ਦਿਨ ਦਾ ਹੋਸ਼ ਰਹਿੰਦਾ ਸੀ, ਨਾ ਰਾਤ ਦਾ। ਸਿਰਫ ਇੱਕ ਹੀ ਸੁਪਨਾ ਸੀ ਕਿ ਉਹਨਾਂ ਦੇ ਬੱਚੇ ਖੁਸ਼ਹਾਲ ਜੀਵਨ ਜਿਉਣ। ਜਦੋਂ ਹਰਸ਼ਿੰਦਰ ਵੱਡਾ ਹੋਇਆ, ਨੌਕਰੀ ਕਰਨ ਲੱਗਾ ਅਤੇ ਫਿਰ ਉਸ ਦਾ ਵਿਆਹ ਲਵਪ੍ਰੀਤ ਨਾਲ ਹੋ ਗਿਆ, ਤਾਂ ਸੁਰਜੀਤ ਕੌਰ ਜੀ ਨੂੰ ਲੱਗਿਆ ਕਿ ਹੁਣ ਉਹਨਾਂ ਦੀ ਜ਼ਿੰਦਗੀ ਵਿੱਚ ਸਕੂਨ ਆਵੇਗਾ, ਪਰ ਅਜਿਹਾ ਕੁਝ ਵੀ ਨਹੀਂ ਹੋਇਆ ਜਿਵੇਂ ਉਹਨਾਂ ਨੇ ਸੋਚਿਆ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਲਵਪ੍ਰੀਤ ਉਹਨਾਂ ਨਾਲ ਠੀਕ-ਠਾਕ ਵਿਹਾਰ ਕਰਦੀ ਸੀ, ਪਰ ਹੌਲੀ-ਹੌਲੀ ਉਸ ਦੇ ਸੁਭਾਅ ਵਿੱਚ ਵੀ ਬਦਲਾਅ ਆਉਣ ਲੱਗ ਪਿਆ। ਉਹ ਹਰ ਛੋਟੀ ਵੱਡੀ ਗੱਲ 'ਤੇ ਸੁਰਜੀਤ ਕੌਰ ਜੀ ਨੂੰ ਟੋਕਣ ਲੱਗ ਪਈ। ਲਵਪ੍ਰੀਤ ਦੇ ਨਾਲ-ਨਾਲ ਹਰਸ਼ਿੰਦਰ ਦੇ ਵਿਹਾਰ ਵਿੱਚ ਵੀ ਬਦਲਾਅ ਆਉਣ ਲੱਗਿਆ। ਸੁਰਜੀਤ ਕੌਰ ਜੀ ਨੂੰ ਮਹਿਸੂਸ ਹੋਣ ਲੱਗਾ ਕਿ ਉਹ ਇਸ ਘਰ ਵਿੱਚ ਇੱਕ ਬੋਝ ਬਣ ਕੇ ਰਹਿ ਗਈ ਹੈ। ਸੁਰਜੀਤ ਕੌਰ ਜੀ ਦੀ ਧੀ ਜੈਸਮੀਨ, ਜਿਸ ਦਾ ਵਿਆਹ ਹੋ ਚੁੱਕਿਆ ਸੀ, ਉਹ ਜਦੋਂ ਵੀ ਆਪਣੀ ਮਾਂ ਨਾਲ ਫੋਨ 'ਤੇ ਗੱਲ ਕਰਦੀ ਤਾਂ ਉਸ ਨੂੰ ਆਪਣੀ ਮਾਂ ਦੀ ਆਵਾਜ਼ ਵਿੱਚ ਉਦਾਸੀ ਮਹਿਸੂਸ ਹੁੰਦੀ। ਜੈਸਮੀਨ ਕਈ ਵਾਰ ਪੁੱਛਦੀ ਕਿ ਮਾਂ ਸਭ ਠੀਕ ਤਾਂ ਹੈ? ਤਾਂ ਸੁਰਜੀਤ ਕੌਰ ਜੀ ਹਮੇਸ਼ਾ ਮੁਸਕਰਾ ਕੇ ਜਵਾਬ ਦਿੰਦੀ, ਹਾਂ ਬੇਟਾ, ਸਭ ਠੀਕ ਹੈ। ਪਰ ਉਹ ਆਪਣੇ ਦੁੱਖਾਂ ਨੂੰ ਅੰਦਰੇ ਅੰਦਰ ਹੀ ਲੁਕਾਉਂਦੀ ਰਹਿੰਦੀ। ਇੱਕ ਦਿਨ ਜਦੋਂ ਜੈਸਮੀਨ ਪੇਕੇ ਆਈ ਤਾਂ ਉਸ ਸਮੇਂ ਲਵਪ੍ਰੀਤ ਅਤੇ ਹਰਸ਼ਿੰਦਰ ਘਰ ਨਹੀਂ ਸਨ। ਉਹ ਆਪਣੀ ਮਾਂ ਦੇ ਕਮਰੇ ਵਿੱਚ ਗਈ ਤਾਂ ਉਸਨੇ ਮਾਂ ਦੀਆਂ ਸੁੱਜੀਆਂ ਹੋਈਆਂ ਅੱਖਾਂ ਦੇਖੀਆਂ। ਉਹ ਸਮਝ ਗਈ ਕਿ ਕੁਝ ਨਾ ਕੁਝ ਤਾਂ ਗਲਤ ਹੋ ਰਿਹਾ ਹੈ। ਮਾਂ, ਮੈਨੂੰ ਸੱਚ-ਸੱਚ ਦੱਸੋ, ਹਰਸ਼ਿੰਦਰ ਵੀਰਾ ਤੇ ਭਾਬੀ ਤੁਹਾਡਾ ਠੀਕ ਤਰ੍ਹਾਂ ਨਾਲ ਖਿਆਲ ਤਾਂ ਰੱਖਦੇ ਹਨ ਨਾ? ਜੈਸਮੀਨ ਨੇ ਚਿੰਤਤ ਹੋ ਕੇ ਪੁੱਛਿਆ ਤਾਂ ਸੁਰਜੀਤ ਕੌਰ ਜੀ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੀ, ਨਹੀਂ ਨਹੀਂ ਬੇਟਾ, ਅਜਿਹਾ ਕੁਝ ਨਹੀਂ ਹੈ। ਉਹ ਦੋਵੇਂ ਤਾਂ ਮੇਰਾ ਬਹੁਤ ਖਿਆਲ ਰੱਖਦੇ ਹਨ। ਹੁਣ ਮੈਂ ਬੁੱਢੀ ਹੋ ਗਈ ਹਾਂ, ਬਸ ਇਸ ਲਈ ਥੱਕ ਜਾਂਦੀ ਹਾਂ।
ਜੈਸਮੀਨ ਨੂੰ ਵਿਸ਼ਵਾਸ ਨਹੀਂ ਹੋਇਆ। ਉਸਨੇ ਕਿਹਾ, ਮਾਂ, ਮੈਨੂੰ ਲੱਗਦਾ ਹੈ ਤੂੰ ਮੇਰੇ ਕੋਲੋਂ ਬਹੁਤ ਕੁਝ ਛੁਪਾ ਰਹੀ ਹੈ। ਤੁਹਾਨੂੰ ਵੇਖ ਕੇ ਤਾਂ ਨਹੀਂ ਲੱਗਦਾ ਕਿ ਤੁਸੀਂ ਸਮੇਂ 'ਤੇ ਖਾਣਾ ਖਾਂਦੇ ਹੋਵੋਗੇ। ਜੈਸਮੀਨ ਦੀ ਗੱਲ ਸੁਣ ਕੇ ਸੁਰਜੀਤ ਕੌਰ ਜੀ ਕਹਿਣ ਲੱਗੀ, ਬੇਟਾ, ਤੂੰ ਚਿੰਤਾ ਕਿਉਂ ਕਰਦੀ ਹੈ? ਮੈਂ ਬਿਲਕੁਲ ਠੀਕ ਹਾਂ। ਸੁਰਜੀਤ ਕੌਰ ਜੀ ਜੈਸਮੀਨ ਨੂੰ ਕੁਝ ਨਹੀਂ ਦੱਸਣਾ ਚਾਹੁੰਦੀ ਸੀ ਕਿ ਪੁੱਤ ਤੇ ਨੂੰਹ ਉਹਨਾਂ ਨਾਲ ਕਿੰਨਾ ਮਾੜਾ ਸਲੂਕ ਕਰਦੇ ਹਨ, ਪਰ ਜੈਸਮੀਨ ਸਭ ਕੁਝ ਜਾਣਦੀ ਸੀ। ਪਰ ਉਹ ਕੁਝ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਜੇਕਰ ਉਹ ਆਪਣੇ ਭਰਾ ਭਾਬੀ ਨੂੰ ਕੁਝ ਕਹਿੰਦੀ ਤਾਂ ਉਸ ਦੇ ਜਾਣ ਤੋਂ ਬਾਅਦ ਉਹ ਮਾਂ ਨੂੰ ਹੋਰ ਵੀ ਗੱਲਾਂ ਸੁਣਾਉਂਦੇ। ਆਪਣੀ ਮਾਂ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਜੈਸਮੀਨ ਨੇ ਕਿਹਾ, ਮਾਂ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਜੈਸਮੀਨ ਦੀ ਗੱਲ ਸੁਣ ਕੇ ਸੁਰਜੀਤ ਕੌਰ ਜੀ ਨੇ ਹੌਲੀ ਜਿਹੇ ਕਿਹਾ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਬੇਟਾ? ਕੋਈ ਮਾਂ ਆਪਣੀ ਧੀ ਦੇ ਘਰ ਕਿਵੇਂ ਰਹਿ ਸਕਦੀ ਹੈ? ਇੱਕ ਮਾਂ ਤਾਂ ਆਪਣੀ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀ ਸਕਦੀ, ਤਾਂ ਮੈਂ ਤੇਰੇ ਘਰ ਵਿੱਚ ਕਿਵੇਂ ਰਹਿ ਸਕਦੀ ਹਾਂ? ਅਤੇ ਲੋਕ ਕੀ ਕਹਿਣਗੇ ਕਿ ਪੁੱਤ ਨੂੰਹ ਹੋਣ ਦੇ ਬਾਵਜੂਦ ਵੀ ਮਾਂ ਆਪਣੀ ਧੀ ਦੇ ਘਰ ਰਹਿ ਰਹੀ ਹੈ। ਆਪਣੀ ਧੀ ਦੇ ਸਿਰ 'ਤੇ ਹੱਥ ਰੱਖਦਿਆਂ ਹੋਇਆਂ ਸੁਰਜੀਤ ਕੌਰ ਜੀ ਨੇ ਅੱਗੋਂ ਕਿਹਾ, ਬੇਟਾ, ਮੈਂ ਨਹੀਂ ਚਾਹੁੰਦੀ ਕਿ ਮੇਰੇ ਪੁੱਤ ਨੂੰਹ ਬਾਰੇ ਲੋਕ ਕੁਝ ਵੀ ਗਲਤ ਕਹਿਣ। ਜੈਸਮੀਨ ਸਮਝ ਚੁੱਕੀ ਸੀ ਕਿ ਭਾਵੇਂ ਉਹ ਕਿੰਨਾ ਵੀ ਆਖੇ, ਪਰ ਉਸ ਦੀ ਮਾਂ ਉਸ ਦੇ ਨਾਲ ਨਹੀਂ ਜਾਵੇਗੀ। ਦੋਸਤੋ, ਅੱਜ ਵੀ ਸਾਡੇ ਸਮਾਜ ਵਿੱਚ ਕਈ ਮਾਵਾਂ ਸੁਰਜੀਤ ਕੌਰ ਜੀ ਦੇ ਵਾਂਗ ਆਪਣੀਆਂ ਤਕਲੀਫਾਂ ਸਹਿ ਕੇ ਆਪਣੇ ਪੁੱਤ ਨੂੰਹ ਦੇ ਘਰ ਵਿੱਚ ਹੀ ਰਹਿਣਾ ਚਾਹੁੰਦੀਆਂ ਹਨ, ਪਰ ਆਪਣੀ ਧੀ ਦੇ ਘਰ ਦਾ ਇੱਕ ਘੁੱਟ ਪਾਣੀ ਤੱਕ ਨਹੀਂ ਪੀਂਦੀਆਂ। ਉਹ ਆਪਣੀਆਂ ਪਰੰਪਰਾਵਾਂ ਅਤੇ ਸਮਾਜ ਵੱਲੋਂ ਬਣਾਏ ਨਿਯਮਾਂ ਨਾਲ ਬੱਧੀਆਂ ਹੁੰਦੀਆਂ ਹਨ। ਦੂਰ ਕੀ ਜਾਣਾ, ਮੇਰੀ ਨਾਨੀ ਵੀ ਜਦੋਂ ਸਾਡੇ ਘਰ ਆਉਂਦੀ ਸੀ ਤਾਂ ਖਾਣ ਦੀ ਗੱਲ ਤਾਂ ਛੱਡੋ, ਇੱਕ ਗਲਾਸ ਪਾਣੀ ਤੱਕ ਨਹੀਂ ਪੀਂਦੀ ਸੀ। ਮਾਂ ਉਸ ਨੂੰ ਲੱਖ ਕਹਿੰਦੀ, ਅਸੀਂ ਸਾਰੇ ਵੀ ਬਹੁਤ ਜ਼ੋਰ ਪਾਉਂਦੇ, ਪਰ ਨਾਨੀ ਹਮੇਸ਼ਾ ਇੱਕੋ ਗੱਲ ਕਹਿੰਦੀ, ਬੇਟਾ, ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ। ਇਹ ਸੋਚਣ ਵਾਲੀ ਗੱਲ ਹੈ ਕਿ ਆਖਿਰ ਕਿਉਂ ਇੱਕ ਮਾਂ ਜੋ ਆਪਣੀ ਪੂਰੀ ਜ਼ਿੰਦਗੀ ਆਪਣੇ ਬੱਚਿਆਂ ਲਈ ਸਮਰਪਿਤ ਕਰ ਦਿੰਦੀ ਹੈ, ਉਹ ਇਹ ਸੋਚਦੀ ਹੈ ਕਿ ਧੀ ਦੇ ਘਰ ਵਿੱਚ ਉਹ ਬੋਝ ਬਣ ਜਾਵੇਗੀ। ਇਹ ਸਿਰਫ ਇੱਕ ਪਰੰਪਰਾ ਨਹੀਂ, ਸਗੋਂ ਸਮਾਜ ਦੀ ਇੱਕ ਮਨੋਵਿਰਤੀ ਹੈ। ਸਮਾਂ ਬਦਲ ਗਿਆ ਹੈ, ਪਰ ਸੋਚ ਅਜੇ ਵੀ ਉਹੀ ਹੈ। ਕੀ ਹੁਣ ਸਾਨੂੰ ਇਹ ਮਨੋਵਿਰਤੀ ਬਦਲਣ ਦੀ ਲੋੜ ਨਹੀਂ ਹੈ? ਐਤਵਾਰ ਦਾ ਦਿਨ ਸੀ। ਹਰਸ਼ਿੰਦਰ ਅਤੇ ਲਵਪ੍ਰੀਤ ਘਰ ਤੋਂ ਬਾਹਰ ਜਾਣ ਲਈ ਤਿਆਰ ਹੋ ਰਹੇ ਸਨ। ਫਿਰ ਦੋਵਾਂ ਨੇ ਆਪਣੇ ਬੈਗ ਪੈਕ ਕੀਤੇ ਅਤੇ ਜਿਵੇਂ ਹੀ ਦਰਵਾਜ਼ੇ ਵੱਲ ਜਾਣ ਲੱਗੇ ਤਾਂ ਸੁਰਜੀਤ ਕੌਰ ਜੀ, ਜੋ ਹਮੇਸ਼ਾ ਦੀ ਤਰ੍ਹਾਂ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ, ਉਹਨਾਂ ਨੇ ਦੋਹਾਂ ਨੂੰ ਜਾਂਦੇ ਵੇਖ ਕੇ ਪੁੱਛਿਆ, ਬੇਟਾ, ਕਿਤੇ ਜਾ ਰਹੇ ਹੋ? ਲਵਪ੍ਰੀਤ ਨੇ ਉਹਨਾਂ ਵੱਲ ਗੁੱਸੇ ਨਾਲ ਦੇਖਿਆ ਅਤੇ ਰੁੱਖੇ ਲਹਿਜੇ ਵਿੱਚ ਕਿਹਾ, ਮਾਂ ਜੀ, ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈ ਕਿ ਜਦੋਂ ਕੋਈ ਬਾਹਰ ਜਾ ਰਿਹਾ ਹੋਵੇ ਤਾਂ ਉਸ ਨੂੰ ਟੋਕਦੇ ਨਹੀਂ। ਹਰਸ਼ਿੰਦਰ ਨੇ ਜਲਦੀ ਨਾਲ ਲਵਪ੍ਰੀਤ ਦਾ ਹੱਥ ਫੜਿਆ ਤੇ ਕਿਹਾ, ਓਹੋ ਲਵਪ੍ਰੀਤ, ਤੂੰ ਵੀ ਕਿਸ ਨੂੰ ਸਮਝਾ ਰਹੀ ਹੈ? ਲੇਟ ਹੋ ਰਹੇ ਹਾਂ, ਚਲੋ।
ਫਿਰ ਮਾਂ ਵੱਲ ਮੁੜ ਕੇ ਕਿਹਾ, ਅਤੇ ਹਾਂ ਮਾਂ, ਤੁਸੀਂ ਪੁੱਛ ਰਹੇ ਸੀ ਨਾ ਕਿ ਅਸੀਂ ਕਿੱਥੇ ਜਾ ਰਹੇ ਹਾਂ, ਤਾਂ ਸੁਣੋ, ਅਸੀਂ 2 ਦਿਨਾਂ ਦੇ ਲਈ ਸ਼ਿਮਲਾ ਘੁੰਮਣ ਦੇ ਲਈ ਜਾ ਰਹੇ ਹਾਂ। ਇਹ ਕਹਿ ਕੇ ਹਰਸ਼ਿੰਦਰ ਅਤੇ ਲਵਪ੍ਰੀਤ ਦਰਵਾਜ਼ਾ ਬੰਦ ਕਰਕੇ ਚਲੇ ਜਾਂਦੇ ਹਨ, ਬਿਨਾਂ ਇਹ ਸੋਚੇ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਮਾਂ ਸੁਰਜੀਤ ਕੌਰ ਜੀ ਇਕੱਲੀ ਕਿਵੇਂ ਰਹੇਗੀ, ਕੀ ਖਾਵੇਗੀ। ਸੁਰਜੀਤ ਕੌਰ ਜੀ ਚੁੱਪਚਾਪ ਦਰਵਾਜ਼ੇ ਵੱਲ ਵੇਖਦੀ ਰਹਿ ਗਈ, ਜਿਵੇਂ ਕੁਝ ਕਹਿਣ ਦੀ ਹਿੰਮਤ ਇਕੱਠੀ ਕਰ ਰਹੀ ਹੋਵੇ, ਪਰ ਉਹਨਾਂ ਕੋਲ ਸ਼ਬਦ ਹੀ ਨਹੀਂ ਸਨ। ਹੁਣ ਦੁਪਹਿਰ ਹੋ ਚੁੱਕੀ ਸੀ ਅਤੇ ਭੁੱਖ ਦੇ ਕਾਰਨ ਉਹਨਾਂ ਦਾ ਢਿੱਡ ਦੁਖ ਰਿਹਾ ਸੀ। ਉਹ ਹੌਲੀ-ਹੌਲੀ ਰਸੋਈ ਵੱਲ ਗਈ, ਪਰ ਉੱਥੋਂ ਦੀ ਹਾਲਤ ਵੇਖ ਕੇ ਉਸ ਦਾ ਦਿਲ ਬੈਠ ਗਿਆ। ਜੂਠੇ ਬਰਤਨਾਂ ਦੇ ਢੇਰ ਲੱਗੇ ਹੋਏ ਸਨ, ਸਾਰਾ ਸਮਾਨ ਬਿਖਰਿਆ ਪਿਆ ਸੀ। ਲੱਗਦਾ ਸੀ ਜਿਵੇਂ ਲਵਪ੍ਰੀਤ ਨੇ ਜਲਦੀ ਵਿੱਚ ਕੁਝ ਵੀ ਠੀਕ ਕਰਨ ਦੀ ਲੋੜ ਨਹੀਂ ਸਮਝੀ। ਥਕਾਵਟ ਅਤੇ ਭੁੱਖ ਦੇ ਬਾਵਜੂਦ ਸੁਰਜੀਤ ਕੌਰ ਜੀ ਨੇ ਪਹਿਲਾਂ ਰਸੋਈ ਸਾਫ਼ ਕੀਤੀ। ਹੱਥਾਂ ਵਿੱਚ ਹੁਣ ਉਹ ਤਾਕਤ ਨਹੀਂ ਰਹੀ ਸੀ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਗੈਸ ਚਾਲੂ ਕਰਕੇ ਆਪਣੇ ਲਈ ਖਿਚੜੀ ਬਣਾਉਣ ਲੱਗੀ। ਫਿਰ ਥੋੜ੍ਹੀ ਦੇਰ ਲਈ ਉਹ ਉੱਥੇ ਹੀ ਰਸੋਈ ਵਿੱਚ ਬੈਠ ਗਈ। ਥਕਾਵਟ ਐਨੀ ਸੀ ਕਿ ਕਦੋਂ ਉਹਨਾਂ ਨੂੰ ਨੀਂਦ ਆ ਗਈ ਪਤਾ ਹੀ ਨਹੀਂ ਲੱਗਾ। ਜਦੋਂ ਨੀਂਦ ਖੁੱਲ੍ਹੀ ਤਾਂ ਵੇਖਿਆ ਕਿ ਗੈਸ ਬੰਦ ਸੀ, ਖਿਚੜੀ ਅਜੇ ਪੱਕੀ ਹੀ ਨਹੀਂ ਸੀ। ਉਹਨਾਂ ਨੇ ਮੁੜ ਗੈਸ ਚਾਲੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਗ ਦੀ ਲੋਅ ਸਿਰਫ ਹੌਲੀ-ਹੌਲੀ ਟਿਮਟਿਮਾਈ ਅਤੇ ਫਿਰ ਬੁਝ ਗਈ। ਸ਼ਾਇਦ ਸਿਲੰਡਰ ਖਤਮ ਹੋ ਗਿਆ ਸੀ। ਫਿਰ ਉਹਨਾਂ ਨੇ ਸੋਚਿਆ ਕਿ ਫਰਿੱਜ ਵਿੱਚ ਰੱਖਿਆ ਹੋਇਆ ਖਾਣਾ ਹੀ ਖਾ ਲੈਂਦੀ ਹਾਂ। ਪਰ ਜਦੋਂ ਉਹਨਾਂ ਨੇ ਫਰਿੱਜ ਖੋਲ੍ਹ ਕੇ ਵੇਖਿਆ ਤਾਂ ਅੰਦਰ ਸਿਰਫ ਥੋੜ੍ਹੀ ਜਿਹੀ ਸੁੱਕੀ ਸਬਜ਼ੀ ਦੀ ਕੌਲੀ ਅਤੇ ਬਾਹਰ ਡੱਬੇ ਵਿੱਚ 2 ਸੁੱਕੀਆਂ ਰੋਟੀਆਂ ਪਈਆਂ ਸਨ। ਉਹਨਾਂ ਨੇ ਇੱਕ ਰੋਟੀ ਤੋੜੀ, ਪਰ ਉਹ ਰੋਟੀ ਇੰਨੀ ਸਖਤ ਸੀ ਕਿ ਉਹਨਾਂ ਦੇ ਦੰਦਾਂ ਨਾਲ ਚਬਾਉਣਾ ਔਖਾ ਹੋ ਗਿਆ। ਇਹ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹ ਮਨ ਹੀ ਮਨ ਸੋਚਣ ਲੱਗੀ, ਕੀ ਹੁਣ ਮੈਨੂੰ ਆਪਣੇ ਹੀ ਘਰ ਵਿੱਚ ਇੰਜ 2 ਵਕਤ ਦੀ ਰੋਟੀ ਲਈ ਵੀ ਸੰਘਰਸ਼ ਕਰਨਾ ਪਵੇਗਾ? ਸੁਰਜੀਤ ਕੌਰ ਜੀ ਦੇ ਸਬਰ ਦਾ ਬੰਨ੍ਹ ਆਖਿਰਕਾਰ ਟੁੱਟ ਗਿਆ ਸੀ। 2 ਦਿਨ ਤੋਂ ਭੁੱਖ ਅਤੇ ਕਮਜ਼ੋਰੀ ਕਰਕੇ ਹੁਣ ਉਹਨਾਂ ਦੀ ਹਿੰਮਤ ਜਵਾਬ ਦੇ ਰਹੀ ਸੀ। ਹਰਸ਼ਿੰਦਰ ਅਤੇ ਲਵਪ੍ਰੀਤ ਦੇ ਵਾਪਸ ਆਉਣ ਦੀ ਕੋਈ ਖਬਰ ਨਹੀਂ ਸੀ, ਨਾ ਕੋਈ ਫੋਨ ਆਇਆ, ਨਾ ਕੋਈ ਮੈਸੇਜ। ਕੰਬਦਿਆਂ ਹੱਥਾਂ ਨਾਲ ਉਹਨਾਂ ਨੇ ਮੋਬਾਈਲ ਚੁੱਕਿਆ, ਕੁਝ ਦੇਰ ਨੰਬਰ ਲੱਭਦੀ ਰਹੀ ਅਤੇ ਫਿਰ ਇੱਕ ਜਾਣ ਪਛਾਣ ਵਾਲੇ ਨਾਮ 'ਤੇ ਉਂਗਲੀ ਰੁਕ ਗਈ। ਇੱਕ ਡੂੰਘਾ ਸਾਹ ਲੈਂਦਿਆਂ ਉਸਨੇ ਕਾਲ ਕਰ ਦਿੱਤੀ। ਜਿਵੇਂ ਹੀ ਦੂਜੇ ਪਾਸੇ ਫੋਨ ਚੁੱਕਿਆ ਗਿਆ ਤਾਂ ਉਸਨੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ, ਹੁਣ ਹੋਰ ਨਹੀਂ ਸਹਿ ਸਕਦੀ, ਹੁਣ ਹੋਰ ਨਹੀਂ ਸਹਿ ਸਕਦੀ, ਤੂੰ ਇੱਥੇ ਆ ਜਾ। ਫੋਨ ਦੇ ਦੂਜੇ ਪਾਸੇ ਕੁਝ ਪਲਾਂ ਲਈ ਖਾਮੋਸ਼ੀ ਛਾਈ ਰਹੀ। ਫਿਰ ਇੱਕ ਮਜ਼ਬੂਤੀ ਭਰੀ ਆਵਾਜ਼ ਆਈ, ਤੁਸੀਂ ਚਿੰਤਾ ਨਾ ਕਰੋ ਮਾਂ, ਮੈਂ ਆ ਰਹੀ ਹਾਂ। ਇਹ ਆਵਾਜ਼ ਸੁਣਦੇ ਹੀ ਸੁਰਜੀਤ ਕੌਰ ਜੀ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਇਹ ਕੋਈ ਹੋਰ ਨਹੀਂ ਸੀ, ਉਹਨਾਂ ਦੀ ਧੀ ਜੈਸਮੀਨ ਸੀ। ਉਹ ਧੀ ਜਿਸ ਨੇ ਵਾਰ-ਵਾਰ ਆਖਿਆ ਸੀ ਕਿ ਮਾਂ ਉਸ ਦੇ ਨਾਲ ਚੱਲ, ਪਰ ਸੁਰਜੀਤ ਕੌਰ ਜੀ ਨਹੀਂ ਗਈ। ਜੈਸਮੀਨ ਨੇ ਹਮੇਸ਼ਾ ਆਪਣੀ ਮਾਂ ਲਈ ਪਿਆਰ ਦਿਖਾਇਆ ਸੀ, ਪਰ ਸੁਰਜੀਤ ਕੌਰ ਜੀ ਉਸ ਨੂੰ ਵਾਰ-ਵਾਰ ਸਮਝਾਉਂਦੀ ਰਹੀ ਕਿ ਧੀਆਂ ਪਰਾਇਆ ਧਨ ਹੁੰਦੀਆਂ ਹਨ। ਇਸੇ ਸੋਚ ਨੇ ਉਹਨਾਂ ਨੂੰ ਕਦੇ ਵੀ ਇਹ ਅਹਿਸਾਸ ਹੋਣ ਹੀ ਨਹੀਂ ਦਿੱਤਾ ਸੀ ਕਿ ਉਹਨਾਂ ਦੀ ਧੀ ਵੀ ਉਹਨਾਂ ਦੀ ਹੀ ਔਲਾਦ ਹੈ, ਜੋ ਅੱਜ ਵੀ ਉਹਨਾਂ ਨੂੰ ਓਨਾ ਹੀ ਪਿਆਰ ਕਰਦੀ ਹੈ ਜਿੰਨਾ ਪਹਿਲਾਂ ਕਰਦੀ ਸੀ। ਪਰ ਅੱਜ ਜਦੋਂ ਆਪਣੇ ਹੀ ਉਹਨਾਂ ਨੂੰ ਭੁਲਾ ਚੁੱਕੇ ਸਨ ਤਾਂ ਉਹੀ ਧੀ ਉਹਨਾਂ ਦੇ ਇੱਕ ਬੋਲ 'ਤੇ ਸਭ ਕੁਝ ਛੱਡ ਕੇ ਆਉਣ ਲਈ ਤਿਆਰ ਸੀ। ਸੁਰਜੀਤ ਕੌਰ ਜੀ ਨੇ ਫੋਨ ਕੰਨ ਤੋਂ ਹਟਾਇਆ, ਅੱਖਾਂ ਬੰਦ ਕਰਕੇ ਇੱਕ ਡੂੰਘਾ ਸਾਹ ਲਿਆ। ਪਹਿਲੀ ਵਾਰ ਉਹਨਾਂ ਨੂੰ ਮਹਿਸੂਸ ਹੋਇਆ ਕਿ ਹੁਣ ਉਹ ਇਕੱਲੀ ਨਹੀਂ ਹੈ। ਸੁਰਜੀਤ ਕੌਰ ਜੀ ਕੁਝ ਸਮੇਂ ਤੱਕ ਇੱਦਾਂ ਹੀ ਬੈਠੀ ਰਹੀ। ਦਿਲ ਵਿੱਚ ਥੋੜ੍ਹੀ ਜਿਹੀ ਰਾਹਤ ਸੀ ਕਿ ਹੁਣ ਕੋਈ ਆਪਣਾ ਆ ਰਿਹਾ ਹੈ, ਪਰ ਅੱਖਾਂ ਵਿੱਚ ਫਿਰ ਵੀ ਹੰਝੂ ਸਨ, ਕਿਉਂਕਿ ਜੋ ਪੁੱਤ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਾ ਚਾਹੀਦਾ ਸੀ, ਉਹੀ ਉਹਨਾਂ ਨੂੰ ਇਸ ਇਕੱਲੇਪਣ ਦੀ ਖੱਡ ਵਿੱਚ ਧੱਕ ਚੁੱਕਿਆ ਸੀ। ਉਹਨਾਂ ਨੇ ਘਰ ਦੇ ਚਾਰੇ ਪਾਸੇ ਨਜ਼ਰ ਮਾਰੀ, ਹਰ ਕੋਨਾ ਸੁੰਨਾ ਲੱਗ ਰਿਹਾ ਸੀ। ਇਹ ਉਹੀ ਘਰ ਸੀ ਜਿੱਥੇ ਕਦੇ ਹਰਸ਼ਿੰਦਰ ਦੇ ਹਾਸੇ ਗੂੰਜਿਆ ਕਰਦੇ ਸਨ, ਜਿੱਥੇ ਉਹਨਾਂ ਦੇ ਹੱਥਾਂ ਨਾਲ ਬਣੇ ਖਾਣੇ ਦੀ ਖੁਸ਼ਬੂ ਸਾਰੇ ਘਰ ਵਿੱਚ ਫੈਲ ਜਾਂਦੀ ਸੀ। ਪਰ ਹੁਣ ਇਸ ਘਰ ਵਿੱਚ ਸਿਰਫ ਸਨਾਟਾ ਸੀ, ਇੱਕ ਅਜਿਹਾ ਸਨਾਟਾ ਜੋ ਦਿਲ ਨੂੰ ਚੀਰ ਰਿਹਾ ਸੀ। ਲਗਭਗ 2 ਘੰਟੇ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਸੁਰਜੀਤ ਕੌਰ ਜੀ ਦਾ ਦਿਲ ਤੇਜ਼ੀ ਨਾਲ ਧੜਕਣ ਲੱਗ ਪਿਆ। ਉਹ ਲੜਖੜਾਉਂਦਿਆਂ ਕਦਮਾਂ ਨਾਲ ਦਰਵਾਜ਼ਾ ਖੋਲ੍ਹਣ ਗਈ। ਸਾਹਮਣੇ ਜੈਸਮੀਨ ਖੜ੍ਹੀ ਸੀ, ਅੱਖਾਂ ਵਿੱਚ ਚਿੰਤਾ, ਚਿਹਰੇ 'ਤੇ ਗੁੱਸਾ ਅਤੇ ਦਿਲ ਵਿੱਚ ਮਾਂ ਲਈ ਬੇਹੱਦ ਪਿਆਰ। "ਕਿਵੇਂ ਹੈ ਮਾਂ?" ਜੈਸਮੀਨ ਨੇ ਉਹਨਾਂ ਨੂੰ ਵੇਖਦਿਆਂ ਹੀ ਗਲੇ ਲਾ ਲਿਆ। ਸੁਰਜੀਤ ਕੌਰ ਜੀ ਦੀਆਂ ਅੱਖਾਂ ਵਿੱਚ ਰੁਕੇ ਹੋਏ ਹੰਝੂ ਵੀ ਵਹਿ ਨਿਕਲੇ। ਇੰਨੇ ਦਿਨਾਂ ਤੋਂ ਜੋ ਦਰਦ ਉਹਨਾਂ ਨੇ ਦਿਲ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ, ਹੁਣ ਜੈਸਮੀਨ ਦੀਆਂ ਬਾਹਾਂ ਵਿੱਚ ਸਮਾ ਕੇ ਛਲਕ ਪਿਆ ਸੀ। ਜੈਸਮੀਨ ਦਾ ਪਤੀ ਨਿਰਮਲ ਵੀ ਨਾਲ ਆਇਆ ਸੀ। ਉਸ ਨੇ ਅੱਗੇ ਵਧ ਕੇ ਸੁਰਜੀਤ ਕੌਰ ਜੀ ਦੇ ਪੈਰਾਂ ਨੂੰ ਛੂਹਿਆ ਅਤੇ ਪਿਆਰ ਨਾਲ ਕਿਹਾ, "ਮਾਂ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਬੁਲਾਇਆ?" ਸੁਰਜੀਤ ਕੌਰ ਜੀ ਨੇ ਕੋਈ ਜਵਾਬ ਨਹੀਂ ਦਿੱਤਾ, ਸਿਰਫ ਜੈਸਮੀਨ ਵੱਲ ਵੇਖਦੀ ਰਹੀ, ਜਿਵੇਂ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਕੋਈ ਉਹਨਾਂ ਲਈ ਇੰਨੀ ਵੀ ਪਰਵਾਹ ਕਰ ਸਕਦਾ ਹੈ। ਜੈਸਮੀਨ ਨੇ ਅੰਦਰ ਜਾ ਕੇ ਘਰ ਦੀ ਹਾਲਤ ਦੇਖੀ। ਬਿਖਰਿਆ ਹੋਇਆ ਸਮਾਨ, ਰਸੋਈ ਵਿੱਚ ਪਏ ਅੱਧ-ਸੜੇ ਚੌਲ, ਖਾਲੀ ਗੈਸ ਅਤੇ ਮਾਂ ਦੀ ਕਮਜ਼ੋਰ ਹਾਲਤ ਵੇਖ ਕੇ ਉਸ ਨੂੰ ਗੁੱਸਾ ਵੀ ਆ ਰਿਹਾ ਸੀ ਅਤੇ ਬਹੁਤ ਦੁੱਖ ਵੀ ਹੋ ਰਿਹਾ ਸੀ। ਜੈਸਮੀਨ ਨੇ ਪੁੱਛਿਆ, "ਮਾਂ, ਹਰਸ਼ਿੰਦਰ ਵੀਰਾ ਤੇ ਭਾਬੀ ਕਿੱਥੇ ਗਏ ਹਨ?" "ਬੇਟਾ, ਸ਼ਿਮਲਾ ਗਏ ਹਨ," ਸੁਰਜੀਤ ਕੌਰ ਜੀ ਨੇ ਥੱਕੀ ਹੋਈ ਆਵਾਜ਼ ਵਿੱਚ ਕਿਹਾ। ਜੈਸਮੀਨ ਦਾ ਖੂਨ ਖੌਲ ਉੱਠਿਆ। "ਮਾਂ, ਤੁਹਾਨੂੰ ਇਸ ਹਾਲਤ ਵਿੱਚ ਛੱਡ ਕੇ ਉਹ ਦੋਵੇਂ ਮੌਜਾਂ ਕਰਨ ਚਲੇ ਗਏ ਅਤੇ ਫੋਨ ਤੱਕ ਨਹੀਂ ਕੀਤਾ। ਕੀ ਉਹਨਾਂ ਨੇ ਇੰਨਾ ਵੀ ਨਹੀਂ ਸੋਚਿਆ ਕਿ ਤੁਸੀਂ ਇਕੱਲੇ ਹੋ?" ਸੁਰਜੀਤ ਕੌਰ ਜੀ ਨੇ ਕੁਝ ਵੀ ਨਹੀਂ ਕਿਹਾ। ਉਹ ਚੁੱਪਚਾਪ ਆਪਣੀ ਧੀ ਵੱਲ ਵੇਖਦੀ ਰਹੀ। ਜੈਸਮੀਨ ਨੇ ਹੋਰ ਕੋਈ ਸਵਾਲ ਨਹੀਂ ਕੀਤਾ। ਉਹ ਸਿੱਧਾ ਅੰਦਰ ਗਈ ਅਤੇ ਮਾਂ ਦੇ ਕੱਪੜੇ ਪੈਕ ਕਰਨ ਲੱਗ ਪਈ। "ਮਾਂ, ਹੁਣ ਤੁਸੀਂ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹੋਗੇ। ਵੀਰੇ ਅਤੇ ਭਾਬੀ ਲਈ ਤੁਸੀਂ ਸਿਰਫ ਇੱਕ ਜ਼ਿੰਮੇਵਾਰੀ ਬਣ ਚੁੱਕੇ ਹੋ, ਪਿਆਰ ਨਹੀਂ। ਪਰ ਮੇਰੇ ਲਈ ਤੁਸੀਂ ਮੇਰੀ ਦੁਨੀਆ ਹੋ। ਹੁਣ ਤੁਸੀਂ ਮੇਰੇ ਨਾਲ ਚੱਲੋ।" ਸੁਰਜੀਤ ਕੌਰ ਜੀ ਕੁਝ ਵੀ ਕਹਿ ਨਾ ਸਕੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਸ ਵਾਰੀ ਦੁੱਖ ਦੇ ਨਹੀਂ, ਸਕੂਨ ਦੇ। ਉਸੇ ਵੇਲੇ ਦੂਜੇ ਪਾਸੇ ਸ਼ਿਮਲੇ ਦੀਆਂ ਠੰਡੀਆਂ ਵਾਦੀਆਂ ਵਿੱਚ ਹਰਸ਼ਿੰਦਰ ਅਤੇ ਲਵਪ੍ਰੀਤ ਘੁੰਮ ਰਹੇ ਸਨ ਅਤੇ ਆਪਣੀ ਜ਼ਿੰਦਗੀ ਦੇ ਮਜ਼ੇ ਲੈ ਰਹੇ ਸਨ। ਉਹ ਇੱਕ ਮਸ਼ਹੂਰ ਕੈਫੇ ਵਿੱਚ ਗਏ। ਉੱਥੇ ਉਹਨਾਂ ਨੇ ਵੇਖਿਆ ਕਿ ਇੱਕ ਜਾਣਿਆ ਪਛਾਣਿਆ ਚਿਹਰਾ ਸਾਹਮਣੇ ਆ ਰਿਹਾ ਸੀ। ਉਹ ਵਿਅਕਤੀ ਹੋਰ ਕੋਈ ਨਹੀਂ, ਡਾਕਟਰ ਗੁਪਤਾ ਜੀ ਸਨ, ਜਿਨ੍ਹਾਂ ਬਾਰੇ ਹਰਸ਼ਿੰਦਰ ਨੂੰ ਲੱਗਦਾ ਸੀ ਕਿ ਉਹਨਾਂ ਨੇ ਲਵਪ੍ਰੀਤ ਦੀ ਜਾਨ ਬਚਾਈ ਸੀ।
ਹਰਸ਼ਿੰਦਰ ਤੁਰੰਤ ਉਹਨਾਂ ਕੋਲ ਗਿਆ ਅਤੇ ਖੁਸ਼ੀ ਨਾਲ ਕਿਹਾ, ਡਾਕਟਰ ਗੁਪਤਾ, ਤੁਸੀਂ ਇੱਥੇ? ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਤੁਹਾਨੂੰ ਯਾਦ ਹੈ, ਤੁਸੀਂ ਮੇਰੀ ਪਤਨੀ ਲਵਪ੍ਰੀਤ ਦੀ ਜਾਨ ਬਚਾਈ ਸੀ। ਉਸ ਲਈ ਮੈਂ ਤੁਹਾਡਾ ਹਮੇਸ਼ਾ ਸ਼ੁਕਰਗੁਜ਼ਾਰ ਰਹਾਂਗਾ। ਡਾਕਟਰ ਗੁਪਤਾ ਨੇ ਮੁਸਕਰਾਉਂਦਿਆਂ ਹਰਸ਼ਿੰਦਰ ਦਾ ਸਵਾਗਤ ਕੀਤਾ, ਪਰ ਉਹਨਾਂ ਦੇ ਚਿਹਰੇ 'ਤੇ ਹਲਕਾ ਜਿਹਾ ਸੰਕੋਚ ਸੀ। ਹਰਸ਼ਿੰਦਰ ਦੀ ਗੱਲ ਸੁਣ ਕੇ ਡਾਕਟਰ ਥੋੜ੍ਹੇ ਗੰਭੀਰ ਹੋ ਗਏ। ਉਹਨਾਂ ਨੇ ਹਰਸ਼ਿੰਦਰ ਤੇ ਲਵਪ੍ਰੀਤ ਨੂੰ ਇੱਕ ਕੋਨੇ ਵਿੱਚ ਬੈਠਣ ਦਾ ਇਸ਼ਾਰਾ ਕੀਤਾ ਅਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਹਰਸ਼ਿੰਦਰ, ਹੁਣ ਤੈਨੂੰ ਇੱਕ ਸੱਚਾਈ ਦੱਸਣ ਦਾ ਸਮਾਂ ਆ ਗਿਆ ਹੈ, ਜੋ ਤੈਨੂੰ ਅਜੇ ਤੱਕ ਨਹੀਂ ਪਤਾ ਸੀ। ਹਰਸ਼ਿੰਦਰ ਅਤੇ ਲਵਪ੍ਰੀਤ ਦੋਵੇਂ ਹੈਰਾਨ ਰਹਿ ਗਏ। ਹਰਸ਼ਿੰਦਰ ਨੇ ਹੈਰਾਨੀ ਨਾਲ ਪੁੱਛਿਆ, ਸੱਚਾਈ? ਕਿਹੜੀ ਸੱਚਾਈ ਡਾਕਟਰ ਸਾਹਿਬ? ਡਾਕਟਰ ਗੁਪਤਾ ਨੇ ਡੂੰਘਾ ਸਾਹ ਲੈਂਦਿਆਂ ਕਿਹਾ, ਹਰਸ਼ਿੰਦਰ, ਜਿਸ ਆਪਰੇਸ਼ਨ ਤੋਂ ਬਾਅਦ ਤੇਰੀ ਪਤਨੀ ਠੀਕ ਹੋਈ ਸੀ, ਉਸ ਵਿੱਚ ਉਹਨਾਂ ਨੂੰ ਇੱਕ ਕਿਡਨੀ ਟਰਾਂਸਪਲਾਂਟ ਦੀ ਲੋੜ ਸੀ। ਤੂੰ ਹਮੇਸ਼ਾ ਇਹ ਸਮਝਦਾ ਰਿਹਾ ਕਿ ਲਵਪ੍ਰੀਤ ਨੂੰ ਕਿਡਨੀ ਕਿਸੇ ਅਜਨਬੀ ਡੋਨਰ ਨੇ ਦਿੱਤੀ ਸੀ, ਪਰ ਸੱਚ ਤਾਂ ਇਹ ਹੈ ਕਿ ਉਹ ਕਿਡਨੀ ਤੇਰੀ ਮਾਂ ਸੁਰਜੀਤ ਕੌਰ ਜੀ ਨੇ ਦਿੱਤੀ ਸੀ। ਇਹ ਸੁਣਦਿਆਂ ਹੀ ਹਰਸ਼ਿੰਦਰ ਅਤੇ ਲਵਪ੍ਰੀਤ ਦੇ ਚਿਹਰੇ ਦਾ ਰੰਗ ਉੱਡ ਗਿਆ। ਲਵਪ੍ਰੀਤ ਨੇ ਡਾਕਟਰ ਨੂੰ ਹੈਰਾਨੀ ਨਾਲ ਕਿਹਾ, ਮਾਂ ਜੀ ਨੇ? ਡਾਕਟਰ ਗੁਪਤਾ ਜੀ ਨੇ ਸਿਰ ਹਿਲਾਉਂਦਿਆਂ ਕਿਹਾ, ਹਾਂ, ਸੁਰਜੀਤ ਕੌਰ ਜੀ ਨੇ ਆਪਣੀ ਇੱਕ ਕਿਡਨੀ ਤੈਨੂੰ ਦੇਣ ਦਾ ਫੈਸਲਾ ਕੀਤਾ ਸੀ ਅਤੇ ਉਹਨਾਂ ਨੇ ਮੈਨੂੰ ਇਹ ਵੀ ਆਖਿਆ ਸੀ ਕਿ ਇਹ ਗੱਲ ਕਦੇ ਵੀ ਤੁਹਾਨੂੰ ਨਾ ਦੱਸੀ ਜਾਵੇ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਤੁਹਾਨੂੰ ਇਹ ਅਹਿਸਾਸ ਹੋਵੇ ਕਿ ਤੇਰੀ ਜ਼ਿੰਦਗੀ ਉਹਨਾਂ ਦੀ ਕੁਰਬਾਨੀ ਨਾਲ ਜੁੜੀ ਹੋਈ ਹੈ। ਪਰ ਹਰਸ਼ਿੰਦਰ, ਤੈਨੂੰ ਇਸ ਉਮਰ ਵਿੱਚ ਉਹਨਾਂ ਦੀ ਦੇਖਭਾਲ ਜ਼ਿਆਦਾ ਕਰਨੀ ਚਾਹੀਦੀ ਹੈ। ਲਵਪ੍ਰੀਤ ਦਾ ਗਲਾ ਸੁੱਕ ਗਿਆ। ਉਸ ਦੇ ਕੰਨਾਂ ਵਿੱਚ ਡਾਕਟਰ ਦੀਆਂ ਗੱਲਾਂ ਗੂੰਜਣ ਲੱਗ ਪਈਆਂ। ਉਸ ਦੀਆਂ ਅੱਖਾਂ ਦੇ ਸਾਹਮਣੇ ਆਪਣੀ ਸੱਸ ਵੱਲੋਂ ਕੀਤੀ ਬਲਿਦਾਨੀ ਦੀ ਤਸਵੀਰ ਤੈਰਨ ਲੱਗ ਪਈ। ਉਹ ਸੋਚ ਵੀ ਨਹੀਂ ਸਕਦੀ ਸੀ ਕਿ ਜਿਸ ਮਾਂ ਨਾਲ ਉਸਨੇ ਅਤੇ ਹਰਸ਼ਿੰਦਰ ਨੇ ਇੰਨਾ ਬੁਰਾ ਵਿਵਹਾਰ ਕੀਤਾ, ਉਸ ਮਾਂ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਉਸ ਦੀ ਜ਼ਿੰਦਗੀ ਬਚਾਈ ਸੀ। ਹਰਸ਼ਿੰਦਰ ਨੇ ਵੀ ਆਪਣੀ ਗਲਤੀ ਮਹਿਸੂਸ ਕੀਤੀ ਅਤੇ ਉਸ ਦੀਆਂ ਅੱਖਾਂ ਭਰ ਆਈਆਂ। ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ ਅਤੇ ਦਿਲ ਵਿੱਚ ਸਿਰਫ ਇੱਕੋ ਹੀ ਗੱਲ ਸੀ, ਪਛਤਾਵਾ ਅਤੇ ਮਾਂ ਨੂੰ ਮਿਲਣ ਦੀ ਤੜਪ। ਸ਼ਿਮਲੇ ਤੋਂ ਵਾਪਸ ਆਉਂਦੇ ਸਮੇਂ ਹਰਸ਼ਿੰਦਰ ਅਤੇ ਲਵਪ੍ਰੀਤ ਦੇ ਦਿਲ ਵਿੱਚ ਬੇਚੈਨੀ ਸੀ। ਡਾਕਟਰ ਗੁਪਤਾ ਵੱਲੋਂ ਦੱਸੀ ਗਈ ਸੱਚਾਈ ਨੇ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਦੋਵਾਂ ਨੇ ਫੈਸਲਾ ਕੀਤਾ ਕਿ ਘਰ ਪਹੁੰਚਦਿਆਂ ਹੀ ਮਾਂ ਕੋਲੋਂ ਮਾਫ਼ੀ ਮੰਗਣਗੇ ਅਤੇ ਉਹਨਾਂ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਹੋਣ ਦੇਣਗੇ। ਜਦੋਂ ਉਹ ਘਰ ਪਹੁੰਚੇ ਅਤੇ ਦਰਵਾਜ਼ਾ ਖੋਲ੍ਹਿਆ ਤਾਂ ਘਰ ਵਿੱਚ ਸੰਨਾਟਾ ਛਾਇਆ ਹੋਇਆ ਸੀ। ਉਹਨਾਂ ਨੂੰ ਉਮੀਦ ਸੀ ਕਿ ਮਾਂ ਜੀ ਅੰਦਰ ਹੀ ਹੋਣਗੇ, ਪਰ ਘਰ ਵਿੱਚ ਕਿਸੇ ਵੀ ਕੋਨੇ ਵਿੱਚ ਉਹਨਾਂ ਦੀ ਝਲਕ ਨਹੀਂ ਦਿਸੀ। ਹਰ ਕੋਨਾ ਖਾਲੀ ਲੱਗ ਰਿਹਾ ਸੀ। ਹਰਸ਼ਿੰਦਰ ਅਤੇ ਲਵਪ੍ਰੀਤ ਤੁਰੰਤ ਆਪਣੇ ਕਮਰਿਆਂ ਵੱਲ ਭੱਜੇ, ਪਰ ਸੁਰਜੀਤ ਕੌਰ ਜੀ ਕਿਤੇ ਵੀ ਨਹੀਂ ਮਿਲੀ। ਤਾਂ ਲਵਪ੍ਰੀਤ ਦੀ ਨਜ਼ਰ ਮੇਜ਼ 'ਤੇ ਰੱਖੇ ਇੱਕ ਕਾਗਜ਼ 'ਤੇ ਪਈ। ਉਸਨੇ ਕੰਬਦੇ ਹੱਥਾਂ ਨਾਲ ਉਹ ਚਿੱਠੀ ਚੁੱਕੀ ਅਤੇ ਜ਼ੋਰ ਨਾਲ ਹਰਸ਼ਿੰਦਰ ਨੂੰ ਬੁਲਾਇਆ, ਹਰਸ਼ਿੰਦਰ, ਦੇਖੋ, ਮਾਂ ਨੇ ਚਿੱਠੀ ਛੱਡੀ ਹੈ। ਹਰਸ਼ਿੰਦਰ ਨੇ ਜਲਦੀ ਨਾਲ ਲਵਪ੍ਰੀਤ ਦੇ ਹੱਥੋਂ ਚਿੱਠੀ ਫੜੀ ਅਤੇ ਪੜ੍ਹਨ ਲੱਗਾ।
ਪਿਆਰੇ ਹਰਸ਼ਿੰਦਰ ਅਤੇ ਲਵਪ੍ਰੀਤ, ਤੁਹਾਡੀ ਜ਼ਿੰਦਗੀ ਵਿੱਚ ਮੇਰੀ ਕੋਈ ਜਗ੍ਹਾ ਨਹੀਂ ਹੈ ਅਤੇ ਇਹ ਗੱਲ ਹੁਣ ਮੈਂ ਬਿਲਕੁਲ ਸਮਝ ਚੁੱਕੀ ਹਾਂ। ਮੈਂ ਤੁਹਾਡੇ ਦੋਵਾਂ ਦੇ ਸੁੱਖ ਦੇ ਲਈ ਹਮੇਸ਼ਾ ਦੁਆ ਕਰਾਂਗੀ, ਪਰ ਹੁਣ ਇਸ ਘਰ ਵਿੱਚ ਮੇਰਾ ਸਾਹ ਘੁੱਟਦਾ ਹੈ। ਮੈਂ ਆਪਣੇ ਲਈ ਇੱਕ ਨਵੀਂ ਜਗ੍ਹਾ ਲੱਭ ਲਈ ਹੈ ਜਿੱਥੇ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਸੁੱਖ ਨਾਲ ਬਿਤਾ ਸਕਾਂ। ਮੇਰੀ ਚਿੰਤਾ ਨਾ ਕਰਨਾ। ਤੁਹਾਡੀ ਮਾਂ ਸੁਰਜੀਤ ਕੌਰ। ਚਿੱਠੀ ਪੜ੍ਹ ਕੇ ਹਰਸ਼ਿੰਦਰ ਅਤੇ ਲਵਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹਰਸ਼ਿੰਦਰ ਨੇ ਫਿਰ ਤੋਂ ਚਿੱਠੀ ਨੂੰ ਪੜ੍ਹਿਆ ਅਤੇ ਕਿਹਾ, ਮਾਂ ਸਾਨੂੰ ਛੱਡ ਕੇ ਚਲੀ ਗਈ ਅਤੇ ਅਸੀਂ ਉਹਨਾਂ ਨੂੰ ਇਸ ਹਾਲਤ ਵਿੱਚ ਪਹੁੰਚਾਇਆ। ਲਵਪ੍ਰੀਤ ਨੇ ਰੋਂਦੇ ਹੋਏ ਕਿਹਾ, ਅਸੀਂ ਆਪਣੀ ਮਾਂ ਨਾਲ ਕਿੰਨਾ ਬੁਰਾ ਕੀਤਾ ਹਰਸ਼ਿੰਦਰ, ਸਾਨੂੰ ਉਹਨਾਂ ਨੂੰ ਹਰ ਹਾਲਤ ਵਿੱਚ ਵਾਪਸ ਲਿਆਉਣਾ ਹੋਵੇਗਾ। ਹਰਸ਼ਿੰਦਰ ਨੇ ਲਵਪ੍ਰੀਤ ਦੇ ਵੱਲ ਵੇਖਿਆ ਅਤੇ ਗੰਭੀਰ ਆਵਾਜ਼ ਵਿੱਚ ਕਿਹਾ, ਹਾਂ ਲਵਪ੍ਰੀਤ, ਹੁਣ ਸਾਨੂੰ ਮਾਂ ਨੂੰ ਲੱਭਣਾ ਹੋਵੇਗਾ ਅਤੇ ਉਹਨਾਂ ਤੋਂ ਆਪਣੇ ਕੀਤੇ ਦੀ ਮਾਫ਼ੀ ਮੰਗਣੀ ਹੋਵੇਗੀ। ਹੁਣ ਅਸੀਂ ਉਹਨਾਂ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਹੋਣ ਦੇਵਾਂਗੇ। ਹਰਸ਼ਿੰਦਰ ਅਤੇ ਲਵਪ੍ਰੀਤ ਨੇ ਤੁਰੰਤ ਆਪਣੀ ਮਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਉਹਨਾਂ ਦੇ ਦਿਲ ਵਿੱਚ ਪਛਤਾਵੇ ਦਾ ਬੋਝ ਸੀ, ਪਰ ਨਾਲ ਹੀ ਨਾਲ ਇੱਕ ਦ੍ਰਿੜ ਨਿਸ਼ਚੇ ਵੀ ਸੀ ਕਿ ਉਹ ਆਪਣੀ ਮਾਂ ਨੂੰ ਵਾਪਸ ਲਿਆ ਕੇ ਉਹਨਾਂ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣਗੇ। ਹਰਸ਼ਿੰਦਰ ਅਤੇ ਲਵਪ੍ਰੀਤ ਨੇ ਪੂਰੇ ਸ਼ਹਿਰ ਵਿੱਚ ਸੁਰਜੀਤ ਕੌਰ ਜੀ ਨੂੰ ਲੱਭ ਲਿਆ ਸੀ। ਉਹਨਾਂ ਨੇ ਹਰ ਜਗ੍ਹਾ ਪਤਾ ਕੀਤਾ ਜਿੱਥੇ ਉਹਨਾਂ ਦੀ ਮਾਂ ਜਾ ਸਕਦੀ ਸੀ। ਮੰਦਰ, ਧਰਮਸ਼ਾਲਾ, ਮਾਂ ਦੇ ਪੁਰਾਣੇ ਦੋਸਤ, ਰਿਸ਼ਤੇਦਾਰ, ਪਰ ਕਿਤੇ ਵੀ ਕੋਈ ਸੁਰਾਗ ਨਹੀਂ ਮਿਲਿਆ। ਥੱਕ ਕੇ ਜਦੋਂ ਉਹ ਘਰ ਵਾਪਸ ਆਏ ਤਾਂ ਲਵਪ੍ਰੀਤ ਨੇ ਚਿੰਤਾ ਭਰੀ ਆਵਾਜ਼ ਵਿੱਚ ਕਿਹਾ, ਹਰਸ਼ਿੰਦਰ, ਅਸੀਂ ਹਰ ਜਗ੍ਹਾ ਪਤਾ ਕਰ ਲਿਆ, ਪਰ ਇੱਕ ਜਗ੍ਹਾ ਅਜਿਹੀ ਵੀ ਹੈ ਜਿੱਥੇ ਅਸੀਂ ਹੁਣ ਤੱਕ ਨਹੀਂ ਦੇਖਿਆ। ਹਰਸ਼ਿੰਦਰ ਨੇ ਹੈਰਾਨੀ ਨਾਲ ਪੁੱਛਿਆ, ਕਿਹੜੀ ਜਗ੍ਹਾ ਲਵਪ੍ਰੀਤ? ਲਵਪ੍ਰੀਤ ਨੇ ਲੰਬਾ ਸਾਹ ਲੈ ਕੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਜੈਸਮੀਨ ਦੀਦੀ ਦਾ ਘਰ। ਜੈਸਮੀਨ ਦਾ ਨਾਮ ਸੁਣਦੇ ਹੀ ਹਰਸ਼ਿੰਦਰ ਦਾ ਚਿਹਰਾ ਸਖਤ ਹੋ ਗਿਆ। ਉਸਨੇ ਝੁੰਝਲਾ ਕੇ ਕਿਹਾ, ਨਹੀਂ ਲਵਪ੍ਰੀਤ, ਮਾਂ ਜੈਸਮੀਨ ਦੇ ਘਰ ਨਹੀਂ ਜਾ ਸਕਦੀ। ਤੁਸੀਂ ਮਾਂ ਨੂੰ ਜਾਣਦੇ ਹੋ, ਉਹ ਹਮੇਸ਼ਾ ਕਹਿੰਦੇ ਰਹੇ ਕਿ ਬੇਟੀਆਂ ਪਰਾਇਆ ਧਨ ਹੁੰਦੀਆਂ ਹਨ। ਉਹ ਆਪਣੇ ਪੁੱਤ ਦਾ ਘਰ ਛੱਡ ਕੇ ਆਪਣੀ ਬੇਟੀ ਦੇ ਘਰ ਕਦੇ ਨਹੀਂ ਜਾਵੇਗੀ। ਲਵਪ੍ਰੀਤ ਨੇ ਹਰਸ਼ਿੰਦਰ ਦਾ ਹੱਥ ਫੜ ਕੇ ਸਮਝਾਇਆ, ਹਰਸ਼ਿੰਦਰ, ਮਾਂ ਹੁਣ ਤੱਕ ਆਪਣੇ ਉਹਨਾਂ ਪੁਰਾਣੇ ਵਿਚਾਰਾਂ ਨਾਲ ਜਿਉਂ ਰਹੀ ਸੀ, ਪਰ ਅਸੀਂ ਦੋਵਾਂ ਨੇ ਉਹਨਾਂ ਨੂੰ ਜਿਸ ਤਰ੍ਹਾਂ ਇਕੱਲਾ ਛੱਡ ਦਿੱਤਾ, ਉਸ ਦੇ ਬਾਅਦ ਸ਼ਾਇਦ ਉਹਨਾਂ ਨੇ ਮਹਿਸੂਸ ਕੀਤਾ ਹੋਵੇ ਕਿ ਉਹਨਾਂ ਲਈ ਅਸਲੀ ਸਹਾਰਾ ਕੌਣ ਹੈ। ਜੇ ਉਹ ਕਿਤੇ ਹੋਰ ਨਹੀਂ ਗਈ ਤਾਂ ਮੈਨੂੰ ਯਕੀਨਨ ਹੈ ਜੈਸਮੀਨ ਦੀਦੀ ਦੇ ਕੋਲ ਹੀ ਹੋਵੇਗੀ। ਹਰਸ਼ਿੰਦਰ ਸੋਚਾਂ ਵਿੱਚ ਪੈ ਗਿਆ। ਉਹ ਜਾਣਦਾ ਸੀ ਕਿ ਮਾਂ ਨੇ ਹਮੇਸ਼ਾ ਜੈਸਮੀਨ ਨਾਲ ਪਿਆਰ ਕੀਤਾ ਸੀ। ਕੀ ਉਹ ਸੱਚਮੁੱਚ ਆਪਣੀ ਧੀ ਦੇ ਕੋਲ ਚਲੀ ਗਈ ਹੋਵੇਗੀ? ਲਵਪ੍ਰੀਤ ਨੇ ਹਰਸ਼ਿੰਦਰ ਦੀ ਝਿਜਕ ਸਮਝ ਲਈ ਅਤੇ ਕਿਹਾ, ਇੱਕ ਵਾਰ ਫੋਨ ਕਰਕੇ ਤਾਂ ਦੇਖੋ ਹਰਸ਼ਿੰਦਰ, ਜੇ ਮਾਂ ਉੱਥੇ ਨਹੀਂ ਹੋਵੇਗੀ ਤਾਂ ਘੱਟੋ-ਘੱਟ ਸਾਨੂੰ ਤਸੱਲੀ ਤਾਂ ਹੋ ਜਾਵੇਗੀ। ਹਰਸ਼ਿੰਦਰ ਨੇ ਹੌਲੇ ਮਨ ਨਾਲ ਫੋਨ ਚੁੱਕਿਆ ਅਤੇ ਜੈਸਮੀਨ ਦਾ ਨੰਬਰ ਮਿਲਾਇਆ। ਕੁਝ ਹੀ ਸਕਿੰਟ ਵਿੱਚ ਜੈਸਮੀਨ ਦੀ ਆਵਾਜ਼ ਆਈ, ਹੈਲੋ। ਹਰਸ਼ਿੰਦਰ ਕੁਝ ਸਮੇਂ ਲਈ ਚੁੱਪ ਰਿਹਾ, ਫਿਰ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਜੈਸਮੀਨ, ਮਾਂ ਤੁਹਾਡੇ ਕੋਲ ਹੈ? ਫੋਨ ਦੇ ਦੂਜੇ ਪਾਸੇ ਕੁਝ ਸਮੇਂ ਦੀ ਖਾਮੋਸ਼ੀ ਰਹੀ। ਫਿਰ ਜੈਸਮੀਨ ਦੀ ਆਵਾਜ਼ ਆਈ, ਤੁਹਾਨੂੰ ਮਾਂ ਦੀ ਯਾਦ ਕਿਵੇਂ ਆ ਗਈ ਹੈ? ਜਦੋਂ ਉਹ ਤੇਰੇ ਘਰ ਵਿੱਚ ਇਕੱਲੀ ਸੀ ਉਦੋਂ ਤੁਸੀਂ ਕਦੇ ਵੀ ਉਹਨਾਂ ਦਾ ਹਾਲ ਨਹੀਂ ਪੁੱਛਿਆ, ਤਾਂ ਫਿਰ ਹੁਣ ਅਚਾਨਕ ਕਿਵੇਂ?
ਹਰਸ਼ਿੰਦਰ ਨੂੰ ਜੈਸਮੀਨ ਦੇ ਬੋਲ ਤੀਰ ਦੀ ਤਰ੍ਹਾਂ ਚੁੱਭੇ। ਉਹ ਜਾਣਦਾ ਸੀ ਕਿ ਜੈਸਮੀਨ ਸਹੀ ਕਹਿ ਰਹੀ ਸੀ। ਉਸ ਨੇ ਲੰਬਾ ਸਾਹ ਲਿਆ ਅਤੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ, ਜੈਸਮੀਨ, ਮੈਂ ਜਾਣਦਾ ਹਾਂ ਕਿ ਮੈਂ ਬਹੁਤ ਗਲਤ ਕੀਤਾ। ਮੈਂ ਮਾਂ ਨੂੰ ਉਹ ਪਿਆਰ ਅਤੇ ਇੱਜ਼ਤ ਨਹੀਂ ਦਿੱਤੀ ਜਿਸ ਦੀ ਉਹ ਹੱਕਦਾਰ ਸੀ। ਪਰ ਹੁਣ ਮੈਂ ਆਪਣੀ ਗਲਤੀ ਸਹੀ ਕਰਨਾ ਚਾਹੁੰਦਾ ਹਾਂ। ਮੈਂ ਮਾਂ ਨਾਲ ਗੱਲ ਕਰਨੀ ਹੈ, ਪਲੀਜ਼ ਜੈਸਮੀਨ। ਜੈਸਮੀਨ ਨੇ ਕੁਝ ਸਮਾਂ ਸੋਚਿਆ, ਫਿਰ ਕਿਹਾ, ਮਾਂ ਹੁਣ ਆਰਾਮ ਕਰ ਰਹੀ ਹੈ, ਪਰ ਜੇ ਤੈਨੂੰ ਸੱਚਮੁੱਚ ਆਪਣੇ ਕੀਤੇ ਉੱਤੇ ਪਛਤਾਵਾ ਹੈ ਤਾਂ ਆ ਕੇ ਮਾਂ ਤੋਂ ਖੁਦ ਮਾਫ਼ੀ ਮੰਗ। ਹਰਸ਼ਿੰਦਰ ਦੀਆਂ ਅੱਖਾਂ ਭਰ ਆਈਆਂ। ਉਸਨੇ ਜਲਦੀ ਕਾਰ ਦੀ ਚਾਬੀ ਚੁੱਕੀ ਅਤੇ ਲਵਪ੍ਰੀਤ ਨੂੰ ਕਿਹਾ, ਚਲੋ ਲਵਪ੍ਰੀਤ, ਸਾਨੂੰ ਮਾਂ ਦੇ ਕੋਲ ਜਾਣਾ ਚਾਹੀਦਾ ਹੈ। ਲਵਪ੍ਰੀਤ ਨੇ ਸਕੂਨ ਦਾ ਸਾਹ ਲਿਆ ਅਤੇ ਦੋਵੇਂ ਤੁਰੰਤ ਜੈਸਮੀਨ ਦੇ ਘਰ ਵੱਲ ਚੱਲ ਪਏ। ਰਸਤੇ ਵਿੱਚ ਹਰਸ਼ਿੰਦਰ ਦੇ ਮਨ ਵਿੱਚ ਮਾਂ ਦੀ ਤਸਵੀਰ ਘੁੰਮ ਰਹੀ ਸੀ। ਕੀ ਮਾਂ ਉਸ ਨੂੰ ਮਾਫ਼ ਕਰ ਦੇਵੇਗੀ? ਹੁਣ ਇਹ ਸਵਾਲ ਉਸ ਦੇ ਦਿਲ ਵਿੱਚ ਗੂੰਜ ਰਿਹਾ ਸੀ। ਹਰਸ਼ਿੰਦਰ ਅਤੇ ਲਵਪ੍ਰੀਤ ਜੈਸਮੀਨ ਦੇ ਘਰ ਵੱਲ ਤੇਜ਼ੀ ਨਾਲ ਜਾ ਰਹੇ ਸਨ। ਕਾਰ ਦੀ ਤੇਜ਼ ਰਫ਼ਤਾਰ ਨਾਲ ਹਰਸ਼ਿੰਦਰ ਦਾ ਦਿਲ ਵੀ ਤੇਜ਼ੀ ਨਾਲ ਧੜਕ ਰਿਹਾ ਸੀ। ਜੈਸਮੀਨ ਦੇ ਘਰ ਦੇ ਸਾਹਮਣੇ ਪਹੁੰਚ ਕੇ ਹਰਸ਼ਿੰਦਰ ਨੇ ਲੰਬਾ ਸਾਹ ਲਿਆ। ਦਰਵਾਜ਼ੇ ਦੇ ਸਾਹਮਣੇ ਪਹੁੰਚ ਕੇ ਉਸਨੇ ਹੌਲੀ ਜਿਹੇ ਬੈਲ ਵਜਾਈ। ਕੁਝ ਹੀ ਸਕਿੰਟਾਂ ਵਿੱਚ ਦਰਵਾਜ਼ਾ ਖੁੱਲ੍ਹਿਆ ਅਤੇ ਸਾਹਮਣੇ ਜੈਸਮੀਨ ਖੜ੍ਹੀ ਸੀ। ਅੱਖਾਂ ਵਿੱਚ ਗੁੱਸਾ, ਪਰ ਚਿਹਰੇ 'ਤੇ ਉਹੀ ਪਿਆਰ। ਜੈਸਮੀਨ ਨੇ ਬਿਨਾਂ ਕੁਝ ਕਹੇ ਉਹਨਾਂ ਨੂੰ ਅੰਦਰ ਆਉਣ ਲਈ ਕਿਹਾ। ਹਰਸ਼ਿੰਦਰ ਦੀਆਂ ਨਜ਼ਰਾਂ ਕਮਰੇ ਵਿੱਚ ਮਾਂ ਨੂੰ ਲੱਭਣ ਲੱਗੀਆਂ। ਉਸੇ ਵੇਲੇ ਉਸ ਦੀ ਨਿਗਾਹ ਸੋਫੇ 'ਤੇ ਪਈ, ਜਿੱਥੇ ਉਸ ਦੀ ਮਾਂ ਸੁਰਜੀਤ ਕੌਰ ਜੀ ਲੇਟੀ ਹੋਈ ਸੀ। ਉਹਨਾਂ ਦੀਆਂ ਅੱਖਾਂ ਬੰਦ ਸਨ, ਚਿਹਰਾ ਥੱਕਿਆ ਹੋਇਆ ਸੀ ਅਤੇ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਸਨ, ਜਿਵੇਂ ਕੋਈ ਭਾਰੀ ਬੋਝ ਉਹਨਾਂ ਦੇ ਦਿਲ 'ਤੇ ਸੀ। ਹਰਸ਼ਿੰਦਰ ਦਾ ਦਿਲ ਤੇਜ਼ੀ ਨਾਲ ਧੜਕਿਆ। ਉਸਨੇ ਘਬਰਾਹਟ ਵਿੱਚ ਜੈਸਮੀਨ ਤੋਂ ਪੁੱਛਿਆ, ਮਾਂ ਨੂੰ ਕੀ ਹੋਇਆ ਹੈ ਜੈਸਮੀਨ? ਉਹ ਇੰਨੀ ਕਮਜ਼ੋਰ ਕਿਉਂ ਲੱਗ ਰਹੀ ਹੈ? ਜੈਸਮੀਨ ਨੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ, ਹੁਣ ਤੁਹਾਨੂੰ ਮਾਂ ਦੀ ਹਾਲਤ 'ਤੇ ਚਿੰਤਾ ਹੋ ਰਹੀ ਹੈ ਹਰਸ਼ਿੰਦਰ? ਜਦੋਂ ਉਹ 2 ਦਿਨ ਭੁੱਖੀ ਸੀ, ਉਦੋਂ ਤੁਸੀਂ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਉਹਨਾਂ ਦੀ ਤਬੀਅਤ ਕਿਵੇਂ ਹੋਵੇਗੀ। ਹਰਸ਼ਿੰਦਰ ਦੀਆਂ ਨਜ਼ਰਾਂ ਝੁਕ ਗਈਆਂ। ਲਵਪ੍ਰੀਤ ਵੀ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰ ਰਹੀ ਸੀ। ਜੈਸਮੀਨ ਨੇ ਲੰਬਾ ਸਾਹ ਲਿਆ ਅਤੇ ਕੁਝ ਨਰਮ ਆਵਾਜ਼ ਵਿੱਚ ਕਿਹਾ, ਮਾਂ ਬਹੁਤ ਥੱਕ ਚੁੱਕੀ ਹੈ ਹਰਸ਼ਿੰਦਰ। ਉਹਨਾਂ ਨੇ ਸਾਰੀ ਜ਼ਿੰਦਗੀ ਤੇਰੇ ਲਈ ਅਤੇ ਤੇਰੇ ਘਰ ਲਈ ਨਿਛਾਵਰ ਕਰ ਦਿੱਤੀ ਅਤੇ ਬਦਲੇ ਵਿੱਚ ਉਹਨਾਂ ਨੂੰ ਕੀ ਮਿਲਿਆ? ਸਿਰਫ਼ ਇਕੱਲਾਪਣ, ਇੱਜ਼ਤ ਦਾ ਘਾਟਾ, ਬਦਨਾਮੀ ਅਤੇ ਧੋਖਾ। ਹਰਸ਼ਿੰਦਰ ਨੇ ਗੋਡਿਆਂ ਦੇ ਭਾਰ ਬੈਠ ਕੇ ਹੌਲੀ ਜਿਹੇ ਮਾਂ ਦਾ ਹੱਥ ਫੜ ਲਿਆ। ਸੁਰਜੀਤ ਕੌਰ ਜੀ ਨੇ ਹੌਲੀ ਜਿਹੇ ਅੱਖਾਂ ਖੋਲ੍ਹੀਆਂ। ਉਹਨਾਂ ਨੇ ਹਰਸ਼ਿੰਦਰ ਨੂੰ ਸਾਹਮਣੇ ਦੇਖਿਆ ਤਾਂ ਕੁਝ ਸਮੇਂ ਲਈ ਉਹ ਸਮਝ ਨਹੀਂ ਪਾਈ। ਮਾਂ, ਹਰਸ਼ਿੰਦਰ ਦਾ ਗਲਾ ਭਰ ਗਿਆ। ਮਾਂ, ਮੈਂ ਬਹੁਤ ਗਲਤ ਸੀ, ਮੈਨੂੰ ਮਾਫ਼ ਕਰ ਦੇ ਮਾਂ। ਸੁਰਜੀਤ ਕੌਰ ਜੀ ਦੀਆਂ ਅੱਖਾਂ ਵਿੱਚ ਹਲਕਾ ਜਿਹਾ ਪਾਣੀ ਆ ਗਿਆ, ਪਰ ਉਹਨਾਂ ਨੇ ਕੁਝ ਨਹੀਂ ਕਿਹਾ। ਸਿਰਫ਼ ਆਪਣੀ ਕਮਜ਼ੋਰ ਹਥੇਲੀ ਨਾਲ ਹਰਸ਼ਿੰਦਰ ਦੇ ਹੱਥ ਨੂੰ ਹੌਲੀ ਜਿਹੇ ਦਬਾ ਦਿੱਤਾ। ਹਰਸ਼ਿੰਦਰ ਨੇ ਉਹਨਾਂ ਦੀ ਗੋਦ ਵਿੱਚ ਸਿਰ ਰੱਖਿਆ ਤੇ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਮੈਂ ਜਾਣਦਾ ਹਾਂ ਮਾਂ ਕਿ ਮੈਂ ਤੁਹਾਨੂੰ ਬਹੁਤ ਤਕਲੀਫ਼ਾਂ ਦਿੱਤੀਆਂ, ਪਰ ਹੁਣ ਹੋਰ ਨਹੀਂ। ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਹਾਂ ਮਾਂ।
ਹੁਣ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕਦੇ ਵੀ ਇਕੱਲਾ ਨਹੀਂ ਛੱਡਾਂਗਾ। ਸੁਰਜੀਤ ਕੌਰ ਜੀ ਨੇ ਹੌਲੀ ਜਿਹੇ ਸਿਰ ਹਿਲਾਇਆ, ਜਿਵੇਂ ਉਹ ਕਹਿ ਰਹੀ ਹੋਵੇ, ਅੱਜ ਤੱਕ ਮੇਰਾ ਇਹ ਬੇਟਾ ਕਿੱਥੇ ਸੀ? ਜੈਸਮੀਨ ਨੇ ਅੱਗੇ ਵਧ ਕੇ ਕਿਹਾ, ਹਰਸ਼ਿੰਦਰ, ਮਾਂ ਹੁਣ ਇਸ ਘਰ ਵਿੱਚ ਖੁਸ਼ ਹੈ। ਇੱਥੇ ਉਹਨਾਂ ਨੂੰ ਉਹ ਪਿਆਰ ਅਤੇ ਇੱਜ਼ਤ ਮਿਲ ਰਹੀ ਹੈ ਜਿਸ ਦੀ ਉਹਨਾਂ ਨੂੰ ਲੋੜ ਸੀ। ਹਰਸ਼ਿੰਦਰ ਨੇ ਜੈਸਮੀਨ ਵੱਲ ਵੇਖ ਕੇ ਕਿਹਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਜੈਸਮੀਨ, ਅਤੇ ਹੁਣ ਮੈਂ ਆਪਣੀ ਮਾਂ ਨੂੰ ਇਸ ਤਰ੍ਹਾਂ ਇਕੱਲਾ ਨਹੀਂ ਛੱਡ ਸਕਦਾ। ਕਮਰੇ ਵਿੱਚ ਗਹਿਰਾ ਸਨਾਟਾ ਹੋ ਗਿਆ। ਜੈਸਮੀਨ ਨੇ ਹਰਸ਼ਿੰਦਰ ਅਤੇ ਲਵਪ੍ਰੀਤ ਨੂੰ ਦੇਖ ਕੇ ਸਮਝ ਲਿਆ ਕਿ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਹੈ। ਫਿਰ ਜੈਸਮੀਨ ਨੇ ਮਾਂ ਦਾ ਹੱਥ ਫੜਿਆ ਅਤੇ ਪਿਆਰ ਨਾਲ ਕਿਹਾ, ਮਾਂ, ਹਰਸ਼ਿੰਦਰ ਵੀਰੇ ਨੂੰ ਅਤੇ ਲਵਪ੍ਰੀਤ ਭਾਬੀ ਨੂੰ ਮਾਫ਼ ਕਰ ਦਿਓ। ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਉਹ ਸੱਚਮੁੱਚ ਚਾਹੁੰਦੇ ਹਨ ਕਿ ਹੁਣ ਤੁਹਾਨੂੰ ਕਦੇ ਵੀ ਕੋਈ ਤਕਲੀਫ਼ ਨਾ ਹੋਵੇ। ਕੀ ਤੁਸੀਂ ਉਹਨਾਂ ਨੂੰ ਇੱਕ ਮੌਕਾ ਨਹੀਂ ਦਿਓਗੇ? ਸੁਰਜੀਤ ਕੌਰ ਜੀ ਨੇ ਹਰਸ਼ਿੰਦਰ ਅਤੇ ਲਵਪ੍ਰੀਤ ਦੇ ਵੱਲ ਵੇਖਿਆ ਤਾਂ ਉਹਨਾਂ ਦੇ ਚਿਹਰੇ 'ਤੇ ਪਛਤਾਵਾ ਸਾਫ਼ ਦਿਖਾਈ ਦੇ ਰਿਹਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਸੱਚੇ ਪਛਤਾਵੇ ਦੇ ਹੰਝੂ ਸਨ। ਹਰਸ਼ਿੰਦਰ ਨੇ ਮਾਂ ਦੇ ਪੈਰਾਂ ਨੂੰ ਛੂੰਹਦੇ ਹੋਏ ਕਿਹਾ, ਮਾਂ, ਪਲੀਜ਼ ਮੈਨੂੰ ਇੱਕ ਮੌਕਾ ਦੇ ਦਿਓ। ਮੈਂ ਵਾਅਦਾ ਕਰਦਾ ਹਾਂ ਕਿ ਅੱਗੇ ਤੋਂ ਤੁਹਾਨੂੰ ਕਦੇ ਵੀ ਕੋਈ ਤਕਲੀਫ਼ ਨਹੀਂ ਹੋਵੇਗੀ। ਲਵਪ੍ਰੀਤ ਨੇ ਵੀ ਸਿਰ ਝੁਕਾ ਕੇ ਕਿਹਾ, ਮਾਂ, ਮੈਂ ਵੀ ਆਪਣੀਆਂ ਸਾਰੀਆਂ ਗਲਤੀਆਂ ਲਈ ਸ਼ਰਮਿੰਦਾ ਹਾਂ। ਮੈਂ ਤੁਹਾਡੇ ਬਿਨਾਂ ਉਸ ਘਰ ਦੀ ਕਲਪਨਾ ਵੀ ਨਹੀਂ ਕਰ ਸਕਦੀ। ਪਲੀਜ਼ ਮਾਂ, ਸਾਡੇ ਨਾਲ ਚੱਲੋ। ਸੁਰਜੀਤ ਕੌਰ ਜੀ ਦੀਆਂ ਅੱਖਾਂ ਤੋਂ ਵੀ ਹੰਝੂ ਟਪਕਣ ਲੱਗੇ। ਉਹਨਾਂ ਨੇ ਹਰਸ਼ਿੰਦਰ ਅਤੇ ਲਵਪ੍ਰੀਤ ਦੇ ਸਿਰ 'ਤੇ ਹੱਥ ਫੇਰਿਆ ਅਤੇ ਹੌਲੀ ਜਿਹੇ ਕਿਹਾ, ਬੇਟਾ, ਜੇ ਤੁਸੀਂ ਦੋਵੇਂ ਸੱਚਮੁੱਚ ਬਦਲ ਗਏ ਹੋ ਤਾਂ ਮੈਂ ਤੁਹਾਨੂੰ ਮਾਫ਼ ਕਰਦੀ ਹਾਂ। ਫਿਰ ਸੁਰਜੀਤ ਕੌਰ ਜੀ ਜੈਸਮੀਨ ਅਤੇ ਨਿਰਮਲ ਵੱਲ ਮੁੜੀ ਅਤੇ ਪਿਆਰ ਨਾਲ ਕਿਹਾ, ਬੇਟਾ, ਤੁਸੀਂ ਮੈਨੂੰ ਅਪਣਾ ਕੇ ਬੇਟੀ ਦਾ ਅਸਲ ਰੂਪ ਦਿਖਾਇਆ। ਤੁਹਾਡੇ ਬਿਨਾਂ ਮੈਂ ਸ਼ਾਇਦ ਟੁੱਟ ਚੁੱਕੀ ਹੁੰਦੀ, ਪਰ ਹੁਣ ਸਮਾਂ ਆ ਗਿਆ ਹੈ ਕਿ ਮੈਂ ਆਪਣੇ ਘਰ ਵਾਪਸ ਚਲੀ ਜਾਵਾਂ। ਜੈਸਮੀਨ ਦੀਆਂ ਅੱਖਾਂ ਨਮ ਹੋ ਗਈਆਂ, ਪਰ ਉਸਨੇ ਮਾਂ ਦੇ ਫੈਸਲੇ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕੀਤਾ। ਹਰਸ਼ਿੰਦਰ ਅਤੇ ਲਵਪ੍ਰੀਤ ਨੇ ਮਾਂ ਦਾ ਸਮਾਨ ਚੁੱਕਿਆ ਤੇ ਗੱਡੀ ਵਿੱਚ ਰੱਖਿਆ। ਗੱਡੀ ਹੌਲੀ-ਹੌਲੀ ਅੱਗੇ ਵਧ ਗਈ। ਸੁਰਜੀਤ ਕੌਰ ਜੀ ਦੇ ਚਿਹਰੇ 'ਤੇ ਸਕੂਨ ਸੀ, ਕਿਉਂਕਿ ਇਸ ਵਾਰ ਉਹ ਮਜਬੂਰੀ ਵਿੱਚ ਨਹੀਂ, ਸਗੋਂ ਆਪਣੇ ਨੂੰਹ ਪੁੱਤ ਦੇ ਬਦਲੇ ਹੋਏ ਮਨ ਨਾਲ ਆਪਣੇ ਘਰ ਵਾਪਸ ਜਾ ਰਹੀ ਸੀ। ਗੱਡੀ ਜਿਵੇਂ ਹੀ ਘਰ ਦੇ ਸਾਹਮਣੇ ਰੁਕੀ, ਹਰਸ਼ਿੰਦਰ ਨੇ ਤੇਜ਼ੀ ਨਾਲ ਦਰਵਾਜ਼ਾ ਖੋਲ੍ਹਿਆ ਅਤੇ ਮਾਂ ਦਾ ਸਮਾਨ ਕੱਢਣਾ ਸ਼ੁਰੂ ਕੀਤਾ। ਲਵਪ੍ਰੀਤ ਵੀ ਜਲਦੀ ਨਾਲ ਅੱਗੇ ਆਈ ਅਤੇ ਸੁਰਜੀਤ ਕੌਰ ਜੀ ਦਾ ਹੱਥ ਫੜ ਕੇ ਕਿਹਾ, ਮਾਂ, ਹੁਣ ਤੋਂ ਇਸ ਘਰ ਵਿੱਚ ਤੁਹਾਡਾ ਹਰ ਪਲ ਖੁਸ਼ੀ ਨਾਲ ਭਰਿਆ ਹੋਵੇਗਾ। ਸੁਰਜੀਤ ਕੌਰ ਜੀ ਨੇ ਘਰ ਦੀ ਦਹਿਲੀਜ਼ 'ਤੇ ਨਿਗਾਹ ਮਾਰੀ। ਇਹ ਘਰ ਉਹੀ ਸੀ ਜਿੱਥੇ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ ਸੀ। ਪਰ ਕੁਝ ਸਮਾਂ ਪਹਿਲਾਂ ਤੱਕ ਇਹ ਘਰ ਸਿਰਫ਼ ਕੰਧਾਂ ਦਾ ਢਾਂਚਾ ਬਣ ਕੇ ਰਹਿ ਗਿਆ ਸੀ, ਬਿਨਾਂ ਪਿਆਰ ਦੇ, ਬਿਨਾਂ ਆਪਣੇਪਨ ਦੇ। ਹਰਸ਼ਿੰਦਰ ਨੇ ਅੱਗੇ ਵਧ ਕੇ ਮਾਂ ਦੇ ਪੈਰਾਂ ਵਿੱਚ ਹੱਥ ਰੱਖਿਆ ਤੇ ਕਿਹਾ, ਮਾਂ, ਜਦੋਂ ਤੱਕ ਮੈਂ ਜਿੰਦਾ ਹਾਂ ਤੁਹਾਨੂੰ ਫਿਰ ਕਦੇ ਵੀ ਕੋਈ ਦੁੱਖ ਨਹੀਂ ਹੋਵੇਗਾ। ਸੁਰਜੀਤ ਕੌਰ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਸ ਵਾਰ ਉਹ ਖੁਸ਼ੀ ਦੇ ਹੰਝੂ ਸਨ। ਸੁਰਜੀਤ ਕੌਰ ਜੀ ਨੇ ਹਰਸ਼ਿੰਦਰ ਦਾ ਸਿਰ ਸਹਿਲਾਉਂਦੇ ਹੋਏ ਕਿਹਾ, ਬਸ ਹੁਣ ਹੋਰ ਕੁਝ ਨਹੀਂ ਚਾਹੀਦਾ ਬੇਟਾ, ਤੁਹਾਡਾ ਇਹ ਪਿਆਰ ਇਸ ਤਰ੍ਹਾਂ ਹੀ ਬਣਿਆ ਰਹੇ। ਲਵਪ੍ਰੀਤ ਨੇ ਤੁਰੰਤ ਸੁਰਜੀਤ ਕੌਰ ਜੀ ਦਾ ਪਸੰਦੀਦਾ ਝੂਲਾ ਫਿਰ ਤੋਂ ਵਿਹੜੇ ਵਿੱਚ ਲਗਵਾ ਦਿੱਤਾ, ਜਿੱਥੇ ਉਹ ਅਕਸਰ ਬੈਠ ਕੇ ਸ਼ਾਮ ਦੀ ਚਾਹ ਪੀਂਦੀ ਸੀ। ਸ਼ਾਮ ਨੂੰ ਲਵਪ੍ਰੀਤ ਨੇ ਖੁਦ ਰਸੋਈ ਵਿੱਚ ਜਾ ਕੇ ਮਾਂ ਲਈ ਉਹਨਾਂ ਦਾ ਪਸੰਦੀਦਾ ਹਲਵਾ ਬਣਾਇਆ ਅਤੇ ਹਰਸ਼ਿੰਦਰ ਨੇ ਖੁਦ ਆਪਣੇ ਹੱਥਾਂ ਨਾਲ ਮਾਂ ਨੂੰ ਖਵਾਇਆ।
ਸੁਰਜੀਤ ਕੌਰ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਸਾਫ਼ ਝਲਕ ਰਹੀ ਸੀ। ਉਹਨਾਂ ਨੇ ਪਿਆਰ ਨਾਲ ਹਰਸ਼ਿੰਦਰ ਅਤੇ ਲਵਪ੍ਰੀਤ ਦੇ ਸਿਰ ਤੇ ਹੱਥ ਫੇਰਿਆ ਅਤੇ ਕਿਹਾ, ਹੁਣ ਮੈਨੂੰ ਕੋਈ ਡਰ ਨਹੀਂ, ਕੋਈ ਚਿੰਤਾ ਨਹੀਂ। ਬਸ ਮੈਨੂੰ ਇਹੀ ਚਾਹੀਦਾ ਸੀ, ਮੇਰਾ ਪਰਿਵਾਰ, ਮੇਰਾ ਪਿਆਰ ਭਰਿਆ ਘਰ। ਹੁਣ ਉਹ ਘਰ ਫਿਰ ਤੋਂ ਉਹੀ ਪੁਰਾਣਾ ਖੁਸ਼ਹਾਲ ਘਰ ਬਣ ਚੁੱਕਿਆ ਸੀ, ਜਿੱਥੇ ਪਿਆਰ, ਆਪਣਾਪਣ ਅਤੇ ਇੱਜ਼ਤ ਹਰ ਕੋਨੇ ਵਿੱਚ ਵਸਦੀ ਸੀ। ਸੋ ਦੋਸਤੋ, ਮਾਂ ਸਿਰਫ ਜਨਮ ਨਹੀਂ ਦਿੰਦੀ, ਬਲਕਿ ਆਪਣੇ ਬੱਚਿਆਂ ਲਈ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੰਦੀ ਹੈ। ਉਹ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਉਮੀਦ ਦੇ ਸਿਰਫ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਲਈ ਜਿਉਂਦੀ ਹੈ। ਪਰ ਜਦੋਂ ਉਹੀ ਮਾਂ ਇਕੱਲੀ ਰਹਿ ਜਾਂਦੀ ਹੈ, ਤਿਰਸਕਾਰ ਸਹਿੰਦੀ ਹੈ, ਤਾਂ ਇਹ ਸਾਡੀ ਸਭ ਤੋਂ ਵੱਡੀ ਨਾਕਾਮੀ ਹੁੰਦੀ ਹੈ। ਇੱਕ ਮਾਂ ਨੂੰ ਸਿਰਫ ਪਿਆਰ ਅਤੇ ਇੱਜ਼ਤ ਚਾਹੀਦੀ ਹੈ, ਨਾ ਕੋਈ ਮਹਿੰਗੇ ਤੋਹਫੇ, ਨਾ ਕੋਈ ਵੱਡੀਆਂ ਸੁਵਿਧਾਵਾਂ। ਜੇਕਰ ਅਸੀਂ ਆਪਣੇ ਮਾਤਾ-ਪਿਤਾ ਨੂੰ ਪਿਆਰ, ਇੱਜ਼ਤ ਅਤੇ ਸਮਾਂ ਦਿੰਦੇ ਹਾਂ, ਤਾਂ ਇਸ ਤੋਂ ਵੱਡਾ ਕੋਈ ਤੋਹਫਾ ਨਹੀਂ ਹੋ ਸਕਦਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ। ਕਹਾਣੀ ਨੂੰ ਅਖੀਰ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਹੋਰ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।